ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵਲੌਗ ਅਗਲਾ ਸ਼ੁਰੂ ਕਰ ਲਿਆ ਆਪਾਂ ਨੇ। ਜਿਵੇਂ ਤੁਸੀਂ ਪਿਛਲਾ ਦੇਖਿਆ ਕਿ ਆਪਾਂ ਸ਼ਹੀਦਾਂ ਸਾਹਿਬ ਮੱਥਾ ਟੇਕ ਕੇ ਆਏ ਸੀ, ਫਿਰ ਬਟਾਲੇ ਗਏ, ਤਾਂ ਉਧਰੋਂ ਫਿਰ ਹਾਂ, ਸਹੀ ਗੱਲ, ਸੁਨਾਮ ਵਾਲਾ ਰੋਡ ਲੱਗ ਰਿਹਾ, ਪਰਨੀਤ ਮੇਰੀ ਗੱਲ ਟੋਕਦੀ।
ਸੁਨਾਮ ਵਾਲਾ ਰੋਡ ਲੱਗ ਰਿਹਾ।
ਤੇ ਉਸ ਤੋਂ ਬਾਅਦ ਫਿਰ ਸਿੱਧਾ ਆਪਾਂ ਬਟਾਲੇ ਤੋਂ ਸਿੱਧਾ ਘਰ ਆਏ ਹਨਾ।
ਹੂੰ।
ਤੇ ਘਰ ਆਉਣ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਸੀ ਮੈਂ ਕਿ ਚਾਹ ਪਾਣੀ ਪੀਤਾ, ਚਾਹ ਪਾਣੀ ਦੀ ਵੀਡੀਓ ਸ਼ੂਟ ਨਹੀਂ ਕੀਤੀ, ਤੁਹਾਨੂੰ ਪਤਾ ਆਪਾਂ ਛੇਤੀ ਥੱਕ ਜਾਂਦੇ ਆ।
ਚਾਹ ਪਾਣੀ ਪੀਤਾ ਆਪਾਂ ਨੇ।
ਤੇ ਹੁਣ ਫੋਨ ਆ ਰਿਹਾ ਸੀ ਆਪਣੇ ਮੈਡਮ ਦਾ, ਤੇ ਮੈਡਮ ਹੀ ਕਹੂੰਗੀ ਮੈਂ ਤਾਂ ਕਿ ਨਹੀਂ, ਤੇ ਕੌਣ ਮੈਡਮ ਨੇ ਉਹ ਤੁਹਾਨੂੰ ਜੇ ਅਗਰ ਆਪਾਂ ਉੱਥੇ ਵਲੌਗ ਸ਼ੂਟ ਕਰਨ ਦਾ ਟਾਈਮ ਮਿਲਿਆ ਜਾਂ ਉਹ ਹਨਾ ਕੰਫਰਟੇਬਲ ਹੋਏ ਤਾਂ ਆਪਾਂ ਜ਼ਰੂਰ ਸ਼ੂਟ ਕਰਾਂਗੇ, ਅਦਰਵਾਈਜ਼ ਨਹੀਂ ਕਰਾਂਗੇ, ਕਿਉਂਕਿ ਉਹਨਾਂ ਦਾ ਫੋਨ ਉਦੋਂ ਮਤਲਬ ਘੱਟੋ ਘੱਟ ਹੋ ਗਏ ਜਿੱਦਾਂ ਦਾ ਸੋ ਉਹਨਾਂ ਨੂੰ ਮੈਂ ਵੀਡੀਓ ਦੇ ਵਿੱਚ ਕਿਹਾ ਸੀ ਕਿ ਅਸੀਂ ਮੰਮੀ ਹੋਰਾਂ ਨੂੰ ਲੈਣ ਜਾਣਾ ਬਟਾਲੇ, ਤਾਂ ਉਸ ਦਿਨ ਦਾ ਮੈਨੂੰ ਫੋਨ ਰੈਗੂਲਰ ਫੋਨ ਕਰੀ ਜਾ ਰਿਹਾ ਸੀ ਕਿ ਅਮਨ ਜਦੋਂ ਵੀ ਤੂੰ ਆਉਣਾ ਤਾਂ ਪਲੀਜ਼ ਮੈਨੂੰ ਮਿਲਣਾ, ਠੀਕ ਹੈ, ਅਗਰ ਵੀ ਮੈਂ ਇੱਧਰ ਨੂੰ ਆ ਸਕੀ ਤਾਂ ਮੈਂ ਮਿਲਣ ਆਉਂਗੀ, ਨਹੀਂ ਤਾਂ ਤੁਸੀਂ ਆਉਣਾ ਮਿਲਣ ਹਨਾ। ਤੇ ਫਿਰ ਉਹਨਾਂ ਦਾ ਕੱਲ੍ਹ ਦਾ ਫੋਨ ਆ ਗਿਆ, ਜਦੋਂ ਕੱਲ੍ਹ ਦੀ ਮੈਂ ਵੀਡੀਓ ਪਾਤੀ ਤਾਂ ਹੁਣ ਸਾਨੂੰ ਟਾਈਮ ਜ਼ਿਆਦਾ ਲੱਗ ਗਿਆ ਉੱਧਰੋਂ ਵਾਪਸ ਆਉਂਦੇ ਹੋਏ ਸ਼ਹੀਦਾਂ ਸਾਹਿਬ ਤੋਂ, ਤੇ ਹੁਣ ਟਾਈਮ ਲੱਗਦਾ ਮੇਬੀ ਸਾਢੇ ਛੇ ਸੱਤ ਦਾ ਹੋ ਗਿਆ ਹਨਾ, ਸੱਤ ਪੰਦਰਾਂ ਹੋ ਗਏ ਆ।
ਸੱਤ ਪੰਦਰਾਂ ਹੋ ਗਏ।
ਤੇ ਹੁਣ ਅਸੀਂ ਚੱਲੇ ਉਹਨਾਂ ਕੋਲ। ਤੇ ਵੈਸੇ ਆਉਂਦੇ ਬਟਾਲੇ ਉਹ ਆਏ, ਜਦੋਂ ਬਟਾਲੇ ਹੋ ਕੇ ਆਏ ਸੀ ਅੰਮ੍ਰਿਤਸਰੋਂ, ਤੇ ਉਦੋਂ ਐ ਸੀ ਕਿ ਮੰਮੀ ਤੁਹਾਨੂੰ ਪਤਾ ਜ਼ਿਆਦਾ ਟਾਈਮ ਗੱਡੀ 'ਚ ਨਹੀਂ ਬੈਠ ਸਕਦੇ, ਤੇ ਸਾਨੂੰ ਐ ਸੀ ਕਿ ਜੇ ਜਾਵਾਂਗੇ ਵੀ ਤਾਂ ਫਿਰ ਮੰਮੀ ਵਿਚਾਰੇ ਇਰੀਟੇਟ ਹੋਣਗੇ, ਕੋਈ ਫਾਇਦਾ ਨਹੀਂ ਹੈਗਾ ਵੀ ਉਹ ਪਹਿਲਾਂ ਹੀ ਵੀ ਬਿਮਾਰ ਨੇ ਤੋਂ ਜ਼ਿਆਦਾ ਸਫ਼ਰ ਨਹੀਂ ਕਰ ਸਕਦੇ। ਫਿਰ ਮੰਮੀ ਨੂੰ ਘਰ ਛੱਡਿਆ, ਹੁਣ ਮੰਮੀ ਕੋਲ ਹੈਗਾ ਅੰਮ੍ਰਿਤ, ਤੇ ਕਹਿੰਦਾ ਕਹਿੰਦਾ ਛੇਤੀ ਜਾਇਓ, ਕਹਿੰਦਾ ਹੁਣ ਵੀ ਆਪਾਂ ਬਹਿੰਦੇ ਹਾਂ ਗੱਲਾਂ ਗੁੱਲਾਂ ਕਰਦੇ ਹਾਂ। ਤੇ ਹੁਣ ਸੋਚਿਆ ਵੀ ਇੱਧਰ ਵੀ ਹਾਂ ਕੀਤੀ ਹੋਈ, ਜਵਾਬ ਦੇ ਨਹੀਂ ਸਕਦੇ, ਇੱਕ ਉਹਨਾਂ ਦਾ ਜਿਹੜਾ ਰੈਂਕ ਆ ਉਹ ਇਹੋ ਜਿਹਾ ਡਰ ਲੱਗਦਾ ਜਵਾਬ ਦੇਣ ਲੱਗਿਆ ਵੀ ਹੈ ਨਾ। ਤੇ ਮੈਨੂੰ ਬੜੀ ਖੁਸ਼ੀ ਵੀ ਹੁੰਦੀ ਹੈ ਨਾ ਯਾਰ ਵੀ ਦੇਖੋ ਵੀ ਸਾਨੂੰ ਵੀ ਇੰਨੇ ਵਧੀਆ ਪਰਸਨ ਦੇਖਦੇ ਆ ਹਨਾ, ਵੀ ਇੰਨੇ ਪੜ੍ਹੇ ਲਿਖੇ ਇੰਨੇ ਐਜੂਕੇਟਡ ਹਨਾ, ਤੇ ਜੇ ਸਾਡੇ 'ਚ ਕੋਈ ਗੱਲਬਾਤ ਹੈਗੀ ਹੈ ਤਾਂ ਹੀ ਉਹ ਸਾਨੂੰ ਦੇਖਦੇ ਨੇ। ਤੇ ਬਾਕੀ ਕ- ਖੁਸ਼ੀ ਬਹੁਤ ਹੁੰਦੀ ਮੈਨੂੰ ਇਸ ਚੀਜ਼ ਦੀ, ਮੈਂ ਆਪਣਾ ਯਾਨੀ ਕਿ ਖੁਸ਼ੀ ਬਿਆਨ ਨਹੀਂ ਕਰ ਪਾ ਰਹੀ ਤੁਹਾਡੇ ਨਾਲ। ਤੇ ਪ੍ਰਧਾਨ ਸਾਹਿਬ ਵੀ ਮੇਰਾ ਸਾਥ ਨਹੀਂ ਦੇ ਰਹੇ ਹੈਗੇ, ਇਹਨਾਂ ਵਿਚਾਰਿਆਂ ਨੇ ਕੀ ਸਾਥ ਦੇਣਾ, ਤੇ ਆਪ ਹੀ ਗੱਲ ਭੁੱਲ ਜਾਂਦੇ, ਇਹਨਾਂ ਨੇ ਮੇਰਾ ਸਾਥ ਕੀ ਦੇਣਾ।
ਹੈ।
ਤੇ ਅੱਛਾ ਉਹ ਮੈਨੂੰ ਸਪੈਸ਼ਲ ਕਹਿ ਰਹੇ ਦੀਦੀ, ਕਹਿੰਦੇ ਕੁਲਵਿੰਦਰ ਨੂੰ ਲੈ ਕੇ ਆਉਣਾ। ਮੈਂ ਕਿਹਾ ਮੈਂ ਕੁਲਵਿੰਦਰ ਬਗੈਰ ਆ ਹੀ ਨਹੀਂ ਸਕਦੀ, ਗੱਡੀ ਕਿੰਨੇ ਚਲਾਉਣੀ? ਕਹਿੰਦੇ ਅੱਛਾ ਗੱਡੀ ਕਰਕੇ ਲਿਆਉਣਾ ਕੁਲਵਿੰਦਰ ਨੂੰ, ਓਦਾਂ ਨਹੀਂ। ਮੈਂ ਕਿਹਾ ਨਹੀਂ ਦੀਦੀ, ਕੁਲਵਿੰਦਰ ਨਾਲ ਹੀ ਹੋਣਗੇ। ਤੇ ਨਾਲ ਹੀ ਸਾਡੇ ਛੋਟੇ ਸਰਦਾਰ ਸਾਹਿਬ ਅਹ ਸਰਦਾਰ ਪਰਨੀਤ ਸਿੰਘ ਬਾਸੀ ਬੈਠੇ ਨੇ ਪਿੱਛੇ, ਤੇ ਉਹਨੂੰ ਮਾਮਾ ਉਹਦਾ ਕਹਿ ਰਿਹਾ ਵੀ ਤੂੰ ਨਾ ਜਾ। ਅੱਛਾ ਇਹਦੀ ਬ੍ਰਾਂਚ ਨਹੀਂ ਚੇਂਜ ਹੋਈ?
ਨਹੀਂ,
ਨਾ, ਇਹ ਨਹੀਂ ਹੋਈ, ਮੈਂ ਤਾਂ ਆਪ ਉਹੀ ਦੇਖ ਰਿਹਾ।
ਅੱਛਾ ਇਹ ਮਿਲੇਨੀਅਮ ਸਕੂਲ ਇਹ
ਜ਼ਰੂਰੀ ਨਹੀਂ ਹੈਗਾ, ਜ਼ਰੂਰੀ ਨਹੀਂ ਹੈਗਾ ਕਿ ਸਕੂਲ, ਹਾਂ,
ਵੀ ਸਾਰੀਆਂ ਬ੍ਰਾਂਚਾਂ ਇਹਨਾਂ ਨੇ ਉਹ ਕਰਨੀਆਂ, ਠੀਕ ਹੈ, ਵੀ ਉਹ ਵੀ ਆਪਣੇ ਨਾਲ ਲਿਆਏ।
ਕਈ ਵਾਰ ਮੈਨੇਜਮੈਂਟ ਇਹੋ ਜਿਹਾ ਹੁੰਦਾ, ਕਈ ਵਾਰ ਖਰਾਬ ਹੁੰਦਾ, ਇਸ ਕਰਕੇ ਉਹ ਸਕੂਲ ਦਾ ਨਾਮ ਹੀ ਚੇਂਜ ਕਰ ਦਿੰਦੇ ਫਿਰ ਉਹ, ਹਨਾ, ਨਹੀਂ ਚੱਲਦਾ ਸਕੂਲ ਮੈਨੇਜਮੈਂਟ ਤੋਂ, ਫਿਰ ਉਹ ਸਕੂਲ ਕਿਸੇ ਹੋਰ ਨੂੰ ਦੇ ਦਿੰਦੇ ਨੇ।
ਓਕੇ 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 ਠੀਕ ਹੈ, okay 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 I understand. ਤੇ ਪਤਾ ਨਹੀਂ ਮੇਰੀ ਅੰਗਰੇਜ਼ੀ ਸਹੀ ਕਿ ਨਹੀਂ ਸਹੀ, ਕਿਉਂਕਿ ਹੁਣ ਮੈਂ ਜਿੱਥੇ ਜਾਣਾ ਤੇ ਉਹਨਾਂ ਦਾ ਥੋੜਾ ਜਿਹਾ ਐਜੂਕੇਸ਼ਨ ਵਾਲਾ ਹੋਏ ਹੈ ਨਾ ਕਿ ਡਿਪਾਰਟਮੈਂਟ ਆ, ਤਾਂ ਫਿਰ ਮੈਨੂੰ ਥੋੜੀ ਜਿਹੀ ਅੰਗਰੇਜ਼ੀ ਮਾੜੀ ਮੋਟੀ ਤੇ ਬੋਲਣੀ ਚਾਹੀਦੀ, ਚਾਹੇ ਮੈਂ ਗਲਤ ਹੀ ਬੋਲਾਂ।
ਡਿਪਾਰਟਮੈਂਟ ਹੈ।
ਤੇ ਕਿਹੜੇ ਡਿਪਾਰਟਮੈਂਟ 'ਚ ਨੇ ਉਹ ਤੁਹਾਨੂੰ ਆਪਾਂ ਅਗਲੇ ਵਲੌਗ ਅੱਗੇ ਵਲੌਗ 'ਚ ਦੱਸਾਂਗੇ, ਤੁਸੀਂ ਵਲੌਗ 'ਚ ਬਣੇ ਰਹੋ ਹਨਾ।
ਤੇ ਵੈਸੇ ਉਸ ਟਾਈਮ ਆਪਾਂ ਉਹਨਾਂ ਤੋਂ ਡਰਦੇ ਹੁੰਦੇ ਸੀ ਹਨਾ, ਵੀ ਜਦੋਂ ਪੇਪਰ ਪੂਪਰ ਹੋਣੇ ਵੀ ਹਾਏ ਹਨਾ, ਵੀ ਕਿਤੇ ਜੇ ਕਿਤੇ ਆ ਗਏ ਪੇਪਰਾਂ 'ਚ ਤੇ ਕੀ ਬਣੂਗਾ ਹਨਾ। ਤੇ ਹੁਣ ਦੇਖੋ ਅਸੀਂ ਸਪੈਸ਼ਲੀ ਮਿਲਣ ਚੱਲੇ ਆ ਉਹਨਾਂ ਨੂੰ, ਕਿਉਂਕਿ ਐਕਚੁਅਲੀ ਅੱਜ ਉਹਨਾਂ ਦੇ ਹਸਬੈਂਡ ਦੀ ਫਲਾਈਟ ਸੀ ਤੇ ਉਹਨਾਂ ਨੇ ਉੱਧਰ ਜਾਣਾ ਸੀ ਭਾਜੀ ਹੋਰਾਂ ਨੇ। ਤੇ ਦੀਦੀ ਮੈਨੂੰ ਕਹਿ ਰਹੇ ਸੀ ਮੈਨੂੰ ਨਹੀਂ ਪਤਾ ਅਮਨ, ਜਿੱਦਾਂ ਮਰਜ਼ੀ ਕਰ ਵੀ ਮੈਂ ਤੈਨੂੰ ਮਿਲਣਾ ਏ। ਤੇ ਮੈਂ ਕਿਹਾ ਜਦੋਂ ਇੰਨਾ ਪਿਆਰ ਹਨਾ ਤੁਸੀਂ ਕਰਦੇ ਹੋ ਤੇ ਸਾਡਾ ਫਰਜ਼ ਬਣਦਾ ਇੰਨਾ ਕੁ ਯਾਰ ਤੁਹਾਡੇ ਵਾਸਤੇ ਕਰਨ ਦਾ ਹਨਾ, ਵੀ ਤੁਹਾਨੂੰ ਮਿਲ ਕੇ ਜ਼ਰੂਰ ਜਾਈਏ। ਮੈਂ ਸਾਡੇ 'ਚ ਇਦਾਂ ਦੀ ਕੋਈ ਗੱਲਬਾਤ ਹੈ ਨਹੀਂ ਵੀ ਕੋਈ ਸਾਨੂੰ ਚੱਲ ਕੇ ਮਿਲਣ ਆਵੇ। ਸਾਨੂੰ ਜਿਹੜਾ ਕਹਿੰਦਾ ਵੀ ਸਾਨੂੰ ਤੁਸੀਂ ਇੱਧਰ ਆਏ ਸਾਨੂੰ ਮਿਲ ਕੇ ਜਾਓ, ਅਸੀਂ ਮਿਲ ਕੇ ਜਾਂਦੇ ਹਾਂ ਸਾਰਿਆਂ ਨੂੰ, ਕਿ ਨਹੀਂ ਕੁੰਦਰ?
ਸਹੀ ਗੱਲ ਹੈ।
ਤੇ ਸਾਨੂੰ ਇੱਕ ਫੋਨ ਕਾਲ ਤੇ ਇੱਕ ਮੈਸੇਜ ਵੀ ਆਇਆ ਸੀ, ਸਪੈਸ਼ਲੀ ਮੈਸੇਜ ਵੀ ਆਇਆ ਤੇ ਫੋਨ ਕਾਲ ਵੀ ਆਈ। ਉਹ ਕਹਿੰਦੇ ਵੀ ਦੀਦੀ ਵਲੌਗ ਬੜਿਆਂ ਦੇ ਦੇਖਦੇ ਆ, ਬਹੁਤ ਬਹੁਤ ਵੱਡੇ ਯੂਟਿਊਬਰਾਂ ਦੇ ਵਲੌਗ ਦੇਖਦੇ ਆ, ਪਤਾ ਨਹੀਂ ਕਿਉਂ ਤੁਹਾਡੇ ਵਲੌਗ ਦੇਖ ਕੇ ਨਾ ਮਨ ਨੂੰ ਸੰਤੁਸ਼ਟੀ ਹੁੰਦੀ ਵੀ ਉਹ ਮਿਲਦੀ ਹੈ ਤੇ ਇੱਕ ਆਪਣਾਪਨ ਲੱਗਦਾ।
ਹੂੰ।
ਕਦੀ ਇਹ ਫੀਲ ਹੀ ਨਹੀਂ ਹੋਇਆ ਕਿ ਅਸੀਂ ਟੀਵੀ 'ਚ ਕੋਈ ਵਲੌਗ ਦੇਖ ਰਹੇ ਹਾਂ, ਫੋਨ 'ਚ ਦੇਖ ਰਹੇ ਹਾਂ, ਲੱਗਦਾ ਵੀ ਵੀ ਅਸੀਂ ਨਾ ਤੁਹਾਡੇ ਵਿੱਚ ਹੀ ਬੈਠੇ ਆ। ਤਾਂ ਉਹ ਚੀਜ਼ ਕਹਿ ਰਹੇ ਸੀ, ਕਹਿੰਦੇ ਸਾਨੂੰ ਚਲੋ ਅਸੀਂ ਤਾਂ ਉਹਨਾਂ ਵਰਗੇ ਕਿੱਥੇ ਬਣ ਜਾਂਗੇ, ਸਿੱਧੂ ਮੂਸੇਵਾਲੇ ਵਰਗੇ ਹਨਾ। ਕਹਿੰਦੇ ਵੀ ਤੁਸੀਂ ਨਾ ਮੈਨੂੰ ਉਹਨਾਂ ਵਰਗੇ ਲੱਗਦੇ ਹੋ, ਡਾਊਨ ਟੂ ਅਰਥ, ਵੀ ਤੁਹਾਡੇ 'ਚ ਕੋਈ ਐਟੀਟਿਊਡ ਨਹੀਂ, ਕੋਈ ਕੁਝ ਨਹੀਂ, ਤੁਸੀਂ ਜਿੱਦਾਂ ਤੁਹਾਨੂੰ ਤੁਸੀਂ ਜੋ ਵੀਡੀਓ ਦੇ ਵਿੱਚ ਉਹੀ ਤੁਸੀਂ ਫੋਨ ਦੇ ਉੱਪਰ ਹੋ। ਤੇ ਇਹੋ ਜਿਹਾ ਦੇਖੋ ਕਰਕੇ ਐਟੀਟਿਊਡ ਕਰਕੇ ਆਕੜਾ ਰੱਖ ਕੇ ਕੁਝ ਨਹੀਂ ਲੈ ਜਾਣਾ ਇੱਥੋਂ, ਘੜੀ ਦਾ ਬੰਦੇ ਦਾ ਭਰੋਸਾ ਨਹੀਂ ਹੈਗਾ। ਇਸ ਕਰਕੇ ਪਿਆਰ ਨਾਲ ਰਹੋ, ਖੁਸ਼ ਰਹੋ। ਜੇ ਕੋਈ ਮਿਲਦਾ ਅੱਜ ਦੇ ਟਾਈਮ 'ਚ ਤੁਹਾਨੂੰ ਮਿਲੋ, ਕਿਉਂਕਿ ਅੱਜ ਦਾ ਸਮਾਂ ਇਦਾਂ ਦਾ ਆ ਗਿਆ ਕਿ ਕੋਈ ਇੱਕ ਦੂਜੇ ਨੂੰ ਦੇਖਣਾ ਪਸੰਦ ਨਹੀਂ ਕਰਦਾ, ਮਿਲਣ ਦੀ ਤਾਂ ਦੂਰ ਦੀ ਗੱਲ ਰਹੀ। ਇਸ ਕਰਕੇ ਜੇ ਕਿਸੇ ਦਾ ਪਿਆਰ ਮਿਲਦਾ ਤਾਂ ਪਿਆਰ ਲੈ ਲਓ ਵੱਧ ਤੋਂ ਵੱਧ। ਹੋਰ ਸਾਰਾ ਕੁਝ ਆਪਾਂ ਖਰੀਦ ਸਕਦੇ ਹਾਂ ਬਾਜ਼ਾਰਾਂ ਦੇ ਵਿੱਚੋਂ, ਸਭ ਕੁਝ ਮਿਲਦਾ, ਲੇਕਿਨ ਪਿਆਰ ਪੈਸੇ ਦੇ ਕੇ ਨਹੀਂ ਮਿਲਦਾ ਹੈਗਾ ਕਿਸੇ ਨੂੰ। ਜੇ ਕੋਈ ਸਾਨੂੰ ਪਿਆਰ ਕਰਦਾ ਜਾਂ ਕੋਈ ਸਾਨੂੰ ਨਹੀਂ ਪਿਆਰ ਕਰਦਾ ਤੇ ਅਸੀਂ ਉਹਨੂੰ ਪਿਆਰ ਕਰਦੇ, ਅਸੀਂ ਉਹਨੂੰ ਇਹ ਨਹੀਂ ਕਹਿੰਦੇ ਤੂੰ ਮੇਰੇ ਤੋਂ ਪੈਸੇ ਲੈ ਤੇ ਮੈਨੂੰ ਪਿਆਰ ਕਰ, ਕਿ ਨਹੀਂ?
ਹਾਂ, ਇੱਕ ਇੱਕ ਗੱਲ ਹੋਰ ਵੀ ਹੈ, ਹੁਣ ਆਪਾਂ ਚੱਲੇ ਆ ਨਾ, ਉਹ ਜਿੱਥੇ ਆਪਾਂ ਹੈਗੇ ਆ, ਚਲੋ ਠੀਕ ਹੈ, ਤਾਂ ਮਿਲਣ 'ਚ ਕੋਈ ਹਰਜ ਵੀ ਨਹੀਂ ਹੈਗਾ ਹਨਾ।
ਇਹ ਚੀਜ਼ਾਂ ਹਾਂ ਹਾਂ ਫਰਜ਼ ਵੀ ਨਹੀਂ ਹੈਗਾ। ਹਾਂ ਬਿਲਕੁਲ,
ਇੰਨੇ ਨਾਲ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਹਾਂ ਯਾਰ, ਨਵੇਂ ਪਰਸਨ ਆਪਾਂ ਮਿਲਦੇ ਹਾਂ ਤਾਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਉਹਨਾਂ ਤੋਂ।
ਸਿੱਖਣ ਨੂੰ ਮਿਲਦਾ ਹਰੇਕ ਕੋਲੋਂ। ਮੇਰਾ ਤਾਂ ਇਹ ਮਤਲਬ ਹੁੰਦਾ ਵੀ ਜੇ ਕਿਸੇ ਨੂੰ ਮੈਂ ਮਿਲਦੀ ਆ ਜਾਂ ਮੇਰੇ ਕੋਲ ਕੋਈ ਆਉਂਦਾ ਜਾਂ ਕੋਈ ਮਿਲਦਾ ਮੈਨੂੰ, ਤਾਂ ਆਪਾਂ ਨੂੰ ਕੁਝ ਨਾ ਕੁਝ ਸਿੱਖਣਾ ਚਾਹੀਦਾ ਤੇ ਸਿੱਖਣ ਨੂੰ ਮਿਲਦਾ ਵੀ ਬਹੁਤ ਕੁਝ। ਕੋਈ ਇਦਾਂ ਲਾ ਲਓ ਵੀ ਕੋਈ ਆਪਣੀ ਏਜ ਤੋਂ ਵੱਧ ਆਪਾਂ ਨੂੰ ਮਿਲਦਾ, ਇਹਦੀ ਏਜ ਆਪਣੇ ਨਾਲੋਂ ਜ਼ਿਆਦਾ ਹੁੰਦੀ, ਤਾਂ ਉਹਨਾਂ ਦੇ ਐਕਸਪੀਰੀਅੰਸ ਜਿਹੜੇ ਉਹ ਆਪਣੇ ਨਾਲ ਸ਼ੇਅਰ ਕਰਦੇ ਵੀ ਮੈਂ ਲਾਈਫ ਦੇ ਵਿੱਚ ਆਹ ਕੁਝ ਹੰਡਾਇਆ, ਆਹ ਕੁਝ ਦੇਖਿਆ ਹਨਾ, ਤਾਂ ਉਹਦੇ ਨਾਲ ਬਹੁਤ ਕੁਝ ਮਿਲਦਾ ਸਿੱਖਣ ਨੂੰ।
ਹਾਂ,
ਇਸ ਕਰਕੇ ਸਭ ਨਾਲ ਪਿਆਰ ਨਾਲ ਰਹੋ, ਮਿਲਿਆ ਜੁਲਿਆ ਕਰੋ, ਘੜੀ ਦਾ ਕੋਈ ਭਰੋਸਾ। ਜਿਹੜਾ ਨਹੀਂ ਮਿਲਦਾ ਯਾਰ ਉਹਨੂੰ ਹਾਂ ਉਹਨੂੰ ਇਗਨੋਰ ਕਰੋ। ਮੈਂ ਤਾਂ ਇਹ ਸੋਚਿਆ ਜਿਹੜਾ ਨਹੀਂ ਮਿਲਣਾ ਚਾਹੁੰਦਾ, ਜੇ ਕੋਈ ਐਟੀਟਿਊਡ ਦਿਖਾਉਂਦਾ ਤੇ ਉਹਦੇ ਨਾਲ ਉਸ ਹਿਸਾਬ ਨਾਲ ਚੱਲੋ, ਬਟ ਜੇ ਕੋਈ ਚਾਹੁੰਦਾ ਤਾਂ ਉਹਨੂੰ ਚਾਹੋ। ਲਓ ਜੀ, ਗੱਲਾਂ ਬਹੁਤ ਲੰਬੀਆਂ ਹੋ ਗਈਆਂ, ਹੁਣ ਆਪਾਂ ਤੁਹਾਨੂੰ ਸਿੱਧਾ ਬਟਾਲੇ ਜਾ ਕੇ ਮਿਲਦੇ ਆਂ। ਵੈਸੇ ਪਹੁੰਚਣ ਵਾਲੇ ਆ ਬਟਾਲੇ ਆਪਾਂ ਹੁਣ,
ਬਟਾਲੇ ਪਹੁੰਚਣਾ, ਲੋਕੇਸ਼ਨ ਵੀ ਮੰਗਾ ਲਵਾਂ।
ਲੋਕੇਸ਼ਨ ਮੰਗਾਉਣੀ ਆ। ਤੇ ਮੈਂ ਆਪਣੇ ਮੂੰਹੋਂ ਨਹੀਂ ਦੱਸਣਾ ਹੈਗਾ ਵੀ ਦੀਦੀ ਹਨਾ ਕਿਸ ਡਿਪਾਰਟਮੈਂਟ ਚ ਨੇ ਨਾ, ਕਿਉਂਕਿ ਸਾਰੀ ਉਮਰ ਆਪਾਂ ਡਰੇ ਹੀ ਆ ਤੁਹਾਡੇ ਤੋਂ।
ਹਾਂ। ਨਹੀਂ ਨਹੀਂ, ਡਰਨ ਵਾਲੀ ਕਿਹੜੀ ਗੱਲ ਹੈ।
ਜਦੋਂ ਪਲੱਸ ਟੂ ਦੇ ਪੇਪਰ ਦਿੰਦੇ ਸੀ ਨਾ, ਡਰ ਹਾਏ ਅੱਜ ਸੁਪਰਡੈਂਟ ਨਾ ਆਵੇ, ਸੁਪਰਡੈਂਟ ਨਾ ਆਵੇ।
ਹਾਂ, ਉਹ ਸੁਪਰਡੈਂਟ ਹੁੰਦਾ ਸੀ ਜਿਹੜਾ ਐਗਜ਼ਾਮੀਨਰ ਚ ਉਹ ਉੱਥੇ ਲੱਗਦਾ ਨਾ ਪੇਪਰਾਂ 'ਚ, ਤੇ ਉਹ ਤੇ ਉਹ ਹੁੰਦਾ ਤੇ ਅਸੀਂ ਦੂਜੇ ਆ।
ਹਾਂਜੀ ਹਾਂਜੀ ਹਾਂਜੀ, ਅੱਛਾ ਜੀ, ਤੁਸੀਂ ਦੂਜੇ ਕਿਹੜੇ ਹੋ?
ਅਸੀਂ ਤੇ ਆਫਿਸ ਦਾ ਕੰਮ ਕਰਨ ਵਾਲੇ ਆ ਨਾ।
ਅੱਛਾ ਅੱਛਾ, ਫੇਰ ਮੈਂ ਤੁਹਾਨੂੰ ਉਹੀ ਸਮਝੀ ਗਈ ਹਾਂ।
ਨਹੀਂ, ਉਹ ਤੇ ਆ ਜਾ, ਉਹ ਉੱਥੇ ਪਈ ਡੱਬੇ ਜਿਹੇ ਵਿੱਚ ਜਾ
ਤੇ ਇਹ ਦੀਦੀ ਨੇ ਜਿਨ੍ਹਾਂ ਨੂੰ ਆਪਾਂ ਮਿਲਣ ਆਏ ਆ, ਤੇ ਦੀਦੀ ਦੇ ਲਾਈਵ ਆਪਾਂ ਰਿਵਿਊ ਲਵਾਂਗੇ ਵੀ ਦੀਦੀ ਕਹਿੰਦੇ ਅਮਨ ਮੈਂ ਤੈਨੂੰ ਰੋਜ਼ ਜਿੰਨਾ ਚਿਰ ਤੇਰਾ ਵਲੌਗ ਆਵੇ ਨਾ ਮੈਨੂੰ ਚੈਨ ਨਹੀਂ ਆਉਂਦੀ। ਕੀ ਵਧੀਆ ਲੱਗਦਾ ਤੁਹਾਨੂੰ ਮੇਰੇ ਵਲੌਗ 'ਚ?
ਮੈਨੂੰ ਤਾਂ ਬੜੀ ਵਧੀਆ ਲੱਗਦੀ ਨਾ ਮੈਂ ਸੱਚੀ, ਮੈਨੂੰ ਤਾਂ ਇੰਨਾ ਵਧੀਆ ਲੱਗਦਾ ਨਾ ਵੀ ਤੂੰ ਬੜਾ ਕਲੀਅਰ ਹਾਰਟਡ ਬੰਦਾ ਹੈ ਨਾ।
ਨਹੀਂ ਮੈਂ ਹੀ ਵਧੀਆ ਲੱਗ
ਮੈਨੂੰ ਲੱਗਦਾ ਵਾ ਵੀ ਜੋ ਹੈਗਾ ਮੂੰਹ 'ਚ ਸਿੱਧਾ ਸਿੱਧਾ ਨਾ, ਆ ਸਿੱਧਾ ਸਿੱਧਾ ਸੁਭਾਅ ਵਧੀਆ।
ਇਹ ਤਾਂ ਹੈ। ਹਾਂ, ਇਹ ਚੀਜ਼ ਤਾਂ ਪ- ਦੇਖੋ ਮੈਂ ਇਹ ਖੁਦ ਵੀ ਕਈਆਂ ਜਦੋਂ ਮੈਨੂੰ ਕੋਈ ਮਿਲਦਾ ਵੀ ਜਾਂ ਕਈ ਬੰਦੇ ਨਾ ਡਬਲ ਚਿਹਰੇ ਵਾਲੇ, ਉਹ ਨਹੀਂ ਮੈਨੂੰ ਪਸੰਦ।
ਹਾਂ, ਨਹੀਂ, ਉਹ ਖਤਰਨਾਕ ਵੀ ਹੁੰਦੇ, ਉਹ ਖਤਰਨਾਕ ਹੁੰਦੇ ਆ।
ਉਹ ਖਤਮ ਫਿਰ ਉਹਨਾਂ ਨੂੰ ਮੈਂ ਉੱਥੇ ਕੀ ਬਸ ਰੱਖ ਕੇ ਵੀ ਇਹਨਾਂ ਨਾਲ ਬਸ ਇੰਨਾ ਕੀ ਰੱਖਣਾ, ਇਦੋਂ ਅੱਗੇ ਨਹੀਂ ਵਧਣਾ।
ਹਾਂ, ਜਿਹੜਾ ਬੰਦਾ ਸ਼ੋਅ ਨਹੀਂ ਨਾ ਹੁੰਦਾ ਵੀ ਉਹਨੇ ਕੀ ਕਰਨਾ ਵਾ, ਤੇ ਉਹ ਬੰਦਾ ਵੀ ਖਤਰਨਾਕ ਹੁੰਦਾ।
ਕੀ ਕਰਨਾ? ਸਹੀ ਗੱਲ ਹੈ, ਬਿਲਕੁਲ ਬਿਲਕੁਲ, ਹਾਂ।
ਜਿਹੜਾ ਬੰਦਾ ਸ਼ੋਅ ਹੋ ਜਾਂਦਾ, ਜਿਵੇਂ ਦਾ ਹੋਏ ਉਵੇਂ ਦਾ ਸ਼ੋਅ ਹੋ ਜਾਂਦਾ, ਉਹ ਜ਼ਿਆਦਾ ਵਧੀਆ ਲੱਗਦਾ।
ਉਵੇਂ ਦਾ ਹੁੰਦਾ, ਸੱਚੀ ਗੱਲ ਹੈ, ਸੱਚੀ ਗੱਲ ਹੈ। ਬਸ ਦੀਦੀ ਨੂੰ ਮੇਰੇ ਕਲੀਅਰ ਕੱਟ ਗੱਲ ਜਿਹੜੀ ਉਹ ਪਸੰਦ ਹੈ।
ਹਾਂ, ਮੈਨੂੰ ਕਲੀਅਰ ਕੱਟ ਗੱਲ ਪਸੰਦ ਆ। ਨਹੀਂ ਪਤਾ ਕਈ ਵਾਰੀ ਮੈਂ ਮਹਿਸੂਸ ਵੀ ਕਰਦੀ ਆ ਵੀ ਤੁਲਨਾ ਤੇ ਥੋੜਾ ਮੁਸ਼ਕਲ ਹੋ ਜਾਂਦਾ ਨਾ।
ਨਹੀਂ, ਬਿਲਕੁਲ ਬਿਲਕੁਲ। ਪਤਾ ਕਿੱਦਾਂ, ਦੇਖੋ ਹੁਣ ਜ਼ਰੂਰੀ ਨਹੀਂ ਕਿ ਅਸੀਂ ਸਾਰੇ ਹੀ ਤੁਹਾਨੂੰ ਪਸੰਦ ਆਈਏ।
ਪਰ ਪਤਾ ਨਹੀਂ ਤੂੰ ਪਸੰਦ ਹੀ, ਪਰ ਮੈਨੂੰ ਇਹ ਵੀ ਲੱਗਦਾ ਸੀ ਵੀ ਮੈਨੂੰ ਮਿਲ ਜਾਵੇ ਸਹੀ। ਹੁਣ ਰਾਤੀ ਜਦੋਂ ਮੈਂ ਪੜਿਆ ਕਿ ਮੈਂ ਪੇਕੇ ਜਾਣਾ, ਫਿਰ ਮੈਂ ਸੁਣਿਆ ਸੀ ਵਲੌਗ 'ਚ, ਫਿਰ ਮੈਂ ਆਖਿਆ ਵੀ ਅਮਨ ਨੂੰ ਮੈਂ ਕਹਾਂ ਵੀ ਤੂੰ ਮੇਰੇ ਕੋਲ ਹੋ ਕੇ ਜਾ।
ਨਾ ਫਿਰ ਪਤਾ ਲੱਗ ਗਿਆ ਵੀ ਹੁਣ ਅਮਨ ਆ ਗਈ ਆ। ਅਸੀਂ ਜਦੋਂ ਤੁਹਾਡਾ ਫੋਨ ਆਇਆ ਸੀ ਨਾ, ਉਦੋਂ ਮੈਂ ਸੌਰੀ ਤੁਹਾਨੂੰ ਮੈਂ ਝੂਠ ਬੋਲਿਆ ਸੀ, ਉਦੋਂ ਹੀ ਬਟਾਲੇ ਹਾਂ ਤੇ ਉਦੋਂ ਮੰਮੀ ਨਾਲ ਹਨਾ, ਅਸੀਂ ਨਾ ਸਿੱਧਾ ਗੁਰਦੁਆਰਾ ਸਾਹਿਬ ਤੋਂ ਆਏ ਸੀ ਤੇ ਬਟਾਲੇ ਬ੍ਰਦਰ ਪਹਿਲਾਂ ਕਹਿੰਦਾ ਕੁਛ ਵੀ ਜੇ ਤੂੰ ਖਾਣਾ, ਮੈਨੂੰ ਇਥੋਂ ਦੇ ਗੋਲ ਗੱਪੇ ਬੜੇ ਪਸੰਦ ਨੇ, ਸਾਡੇ ਸੰਗਰੂਰ ਇੱਧਰ ਵਾਲਾ ਪਾਣੀ ਨਹੀਂ ਮਿਲਦਾ ਹੈਗਾ।
ਹਾਂ। ਅੱਛਾ। ਅੱਛਾ।
ਤੇ ਖਾਧਾ ਹੀ ਨਹੀਂ ਮਰਨਾ ਨੇ ਮੈਨੂੰ ਇਥੋਂ ਉੱਥੋਂ ਪਹਿਲਾਂ ਅਸੀਂ ਲੰਗਰ ਖਾ ਲਿਆ, ਫਿਰ ਉੱਥੋਂ ਸ਼ਰਦਾਈ ਪੀ ਲਈ ਅਸੀਂ ਤੇ ਲ- ਗੋਲ ਗੱਪੇ ਖਾਣ ਦੀ ਤਾਂ ਗੁੰਜਾਇਸ਼ ਹੀ ਨਹੀਂ ਰਹੀ।
ਹਾਂ, ਤੇ ਕਿੱਥੋਂ ਖਾਧੇ ਗੋਲਗੱਪੇ ਫਿਰ? ਹਾਂ,
ਮੈਂ ਕਿਹਾ ਜਿੰਨਾ ਚਿਰ ਹੁਣ ਅੰਦਰੋਂ ਮੇਰੀ ਰੂਹ ਨਹੀਂ ਕਹਿੰਦੀ ਵੀ ਗੋਲ ਗੱਪੇ ਖਾਓ, ਉਨਾ ਚਿਰ ਨਹੀਂ ਮੈਂ ਖਾਣੇ ਹੈਗੇ।
ਹੁਣ ਗੋਲਗੱਪੇ ਖਵਾ ਦਈਏ।
ਗੋਲ ਗੱਪੇ ਵੈਸੇ ਸਾਡੇ I T I ਦੇ ਆ।
ਆਈਡੀ ਹੈਗੇ ਆ, ਅਜੇ ਹੁਣਾ ਭਾਈ।
ਹਾਂ, ਨੌ ਵਜੇ ਤੱਕ ਹੁੰਦਾ।
ਬਸ ਤੈਨੂੰ ਗੋਲਗੱਪੇ ਖਵਾਉਣੇ ਆ ਪਹਿਲਾਂ।
ਉਹ ਲਓ ਜੀ,
ਹਾਂ, ਗੋਲਗੱਪੇ ਨੌ ਵਜੇ ਤੱਕ ਹੋਣਾ ਨਾ।
ਮਨ ਦੀ ਮੁਰਾਦ ਪੂਰੀ ਹੋ ਗਈ।
ਪੂਰੀ ਹੋ ਗਈ।
ਹਾਂ, ਨੌ ਵਜੇ ਤੱਕ ਹੁੰਦਾ I T I ਵਾਲਾ।
ਮੈਂ ਚਾਹ ਪਿਆਵਾਂ ਤੇ ਤੂੰ ਗੋਲਗੱਪੇ ਲੈ ਆ।
ਚਾਹ ਨਾਲ ਹੀ ਖਾ ਲੈਣੇ, ਚਾਹ ਪਾ ਕੇ ਵਿੱਚ
ਨਹੀਂ, ਮੈਂ ਚਾਹ।
ਪਾਣੀ ਲਿਆਉਣ ਦੀ ਲੋੜ ਨਹੀਂ ਹੈਗੀ।
ਅਮਨ
ਇਹ ਵੱਡੇ ਰੱਖੇ ਚਾਹ ਵਾਲੇ ਵੀ ਅਮਨ ਚਾਹ ਵੱਧ ਪੀਂਦੀ, ਪ੍ਰਧਾਨ ਸਾਹਿਬ ਵੱਧ ਪੀਂਦੇ ਨੇ, ਮੈਂ ਨਹੀਂ ਪੀਂਦੀ।
ਪੁੱਤਰ, ਕਿਵੇਂ ਫਿਰ ਪਰਨੀਤ, ਕਿਵੇਂ ਲੱਗਾ?
ਬਹੁਤ ਵਧੀਆ।
ਵਧੀਆ ਲੱਗਾ?
ਹਾਂਜੀ।
ਹਾਂ, ਪਰਨੀਤ ਨੂੰ ਰੋਜ਼ ਵੇਖਦੀ ਹੁੰਦੀ ਆ।
ਅੱਜ ਸਾਹਮਣੇ ਆ ਗਏ ਦਿਲ ਤੁਹਾਡੇ ਸਾਰੇ ਹੈ। ਇੰਨਾ ਕੁਛ ਨਾ ਖੋਲੋ,
ਨਹੀਂ, ਇੱਥੇ ਇੱਥੇ ਹੀ ਪਿਆ ਸੀ ਪੁੱਤਰ।
ਤੁਸੀਂ ਬਹਿ ਜਾਓ, ਤੁਸੀਂ ਪੀ ਲਓ।
ਨਹੀਂ, ਮੈਂ ਚਾਹ ਨਹੀਂ, ਮੈਂ ਮੇਰਾ ਥੋੜਾ ਜਿਹਾ ਪੇਟ ਅੱਜ ਨਾ ਥੋੜੀ ਜਿਹੀ ਪ੍ਰੋਬਲਮ ਆ ਯਾਰ, ਮੈਂ ਸੋਚਿਆ ਰਾਤ ਨੂੰ
ਇਹ ਤੇ ਗੱਲ ਗਲਤ ਹੋ ਜਾਣੀ ਫਿਰ।
ਪੀਣੀ ਤੇ ਮੈਂ ਕਿਉਂਕਿ ਇਸ ਟਾਈਮ ਸਾਡੇ
ਤੰਗ ਹੋਣਾ, ਚੱਲ ਪੀਣਾ।
ਅੱਛਾ ਅੱਛਾ, ਆ ਇਹ ਵਾਕਈ ਕੋਈ ਜ਼ਿਆਦਾ ਟਾਈਮ ਤਾਂ ਹੈ ਨਹੀਂ, ਵਾਕਈ ਸਹੀ ਗੱਲ ਹੈ।
ਚਾਹ ਦਾ ਹੈ ਹੀ ਨਹੀਂ।
ਕੋਈ ਗੱਲ ਨਹੀਂ, ਹੁਣ ਤੂੰ ਚਾਹ ਪੀ।
ਚਾਹ ਦਾ ਨਹੀਂ, ਇਹ ਚੂਹ ਦਾ ਟਾਈਮ ਹੀ ਆਹ ਲਿਆਵਾ।
ਨਹੀਂ ਲਿਆਵਾਂ? ਸੱਚੀ ਗੱਲ ਆ।
ਉਹ ਵੀ ਹੈਗੀ ਹੈ, ਉਹ ਵੀ ਹੈਗਾ ਸਿਸਟਮ।
ਨਹੀਂ ਨਹੀਂ ਨਹੀਂ।
ਹਾਏ,
ਨਹੀਂ ਨਹੀਂ, ਅਸੀਂ ਅਸੀਂ ਸਭ ਖਿੜ ਜਾਂਗੇ, ਉਹ ਤਾਂ ਮੌਜਾਂ ਬਣ ਜਾਣੀਆਂ।
ਨਹੀਂ ਨਹੀਂ ਨਹੀਂ। ਨਹੀਂ ਨਹੀਂ।
ਆਈ ਤਾਂ ਕਿਹੜਾ ਕੁਲਵਿੰਦਰ ਨੇ ਫਸ ਜਾਣਾ।
ਨਹੀਂ, ਉਹ ਸਗੋਂ ਰਮਤੇ ਜੇ ਬਣੇ ਰਵਾਂਗੇ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਜੇ ਨਹੀਂ ਲੈਣੀ ਚਾਹ ਤੇ ਨਾ ਲਓ।
ਨਹੀਂ ਨਹੀਂ ਨਹੀਂ, ਮੈਂ ਪੀ ਮੈਂ ਚਾਹ ਮੈਂ ਪੀਂਦਾ ਹੀ ਨਹੀਂ ਜੀ।
ਨਹੀਂ ਨਹੀਂ ਦੀਦੀ, ਨਹੀਂ ਪੀਂਦੇ ਨਹੀਂ ਹੈਗੇ, ਇਹ ਤਾਂ ਮੈਂ ਵੈਸੇ ਕਹਿ ਰਹੀ।
ਮੈਂ ਤਾਂ
ਸੱਚੀ ਗੱਲ ਆ,
ਹਾਂਜੀ ਹਾਂ, ਸੌ ਪਰਸੈਂਟ
ਹਾਂਜੀ, ਸਹੀ ਗੱਲ।
ਨਹੀਂ ਪੀਂਦੇ ਬਿਲਕੁਲ?
ਨਹੀਂ ਪੀਂਦੇ, ਨਹੀਂ।
ਟੱਚ ਵੀ ਨਹੀਂ ਕੀਤੀ ਕਦੀ। ਉਹ ਪਈ ਸਾਡੇ ਘਰੇ ਵਾਧੂ।
ਫਿਰ ਫਿਰ ਵਧੀਆ, ਫਿਰ ਫਿਰ ਤੇ
ਅਸੀਂ ਤਿੰਨ ਚਾਰ ਦਿਨਾਂ, ਹਾਂਜੀ।
ਹਾਂਜੀ ਹਾਂ, ਤਾਂ ਹੀ ਤਾਂ ਚਾਹ ਪੀਂਦੇ ਸਾਰਾ ਦਿਨ, ਜੇ ਪੈਗ ਲਾਉਂਦੇ ਤਾਂ ਸਾਰਾ ਦਿਨ ਲਿਆ ਪਾ ਪੈਗ, ਲਿਆ ਪਾ ਪੈਗ।
ਚਾਹ ਪੀਓ, ਚਾਹ ਇੰਜੋਏ ਕਰੋ।
ਹੁਣ ਪਤਾ ਲੱਗ ਗਿਆ ਨਾ।
ਨਹੀਂ ਅਮਨ, ਤੇਰਾ ਮੂੰਹ ਜਿਹੜਾ ਨਾ ਹੁਣ ਜੋ ਵੀਡੀਓ ਜੀ ਭਾਰਾ ਆਉਂਦਾ ਵਾ, ਉਹਦੇ ਚ ਕਰ ਕੁਛ।
ਹਮ। ਕੀ ਕੈਮਰਾ ਬਦਲਣਾ ਪੈਣਾ ਮੈਨੂੰ।
ਨਹੀਂ ਸੱਚੀ, ਨਹੀਂ ਸੱਚੀ, ਉਹ ਤੇ ਐਵੇਂ ਮੈਂ ਤੈਨੂੰ ਉਦੋਂ ਕਹਿ ਦਿੱਤਾ ਵੀ ਤੂੰ ਅਹ, ਮੋਟੀ ਆ ਤੇ ਨਹੀਂ
ਆਹੋ, ਹੁੰਦਾ
ਮੋ- ਅੱਜ ਮੈਨੂੰ ਭਲਵਾਨ ਸਾਹਿਬ ਵੀ ਕਿਹਾ ਸੀ ਤੁਸੀਂ, ਤੁਹਾਨੂੰ ਯਾਦ ਆ?
ਮੋਟੀ ਤੈਨੂੰ। ਭਲਵਾਨ ਤੇ ਮੈਂ ਕਿਹਾ ਵੀ ਤੂੰ ਜੋ ਉਧਰ ਉਹ ਪ੍ਰਧਾਨ ਕਹਿੰਦੀ ਬਸ
ਅੱਛਾ,
ਪ੍ਰਧਾਨ ਕਹਿੰਦੇ ਇਹਨਾਂ ਸਿੱਧੇ।
ਮੈਂ ਕਿਤੇ ਭਲਵਾਨ ਕਹਿ ਰਹੇ ਸੀ ਮੈਨੂੰ, ਮੈਂ ਵੇਖਿਆ, ਮੈਂ ਸ਼ੀਸ਼ੇ ਜਾ ਕੇ, ਮੈਂ ਸੱਚੀ ਮੈਂ ਏਡੀ ਮੋਟੀ ਆ। ਹੁਣ ਮੈਨੂੰ ਲਾਈਵ ਰਿਵਿਊ ਮਿਲ ਗਿਆ
ਕੁਲਵਿੰਦਰ, ਲੈ ਲਓ ਚਾਹ ਜੀ।
ਹਾਂਜੀ।
ਹਾਂ ਹਾਂ,
ਵੀ ਮੈਂ ਪਤਲੀ ਆ। ਨਹੀਂ, ਅੱਜ ਮੈਨੂੰ ਦੋ ਤਿੰਨ ਜਾਣਿਆਂ ਨੇ ਕਹਿ ਦਿੱਤਾ ਕਿ ਅਮਨ ਤੂੰ ਪਤਲੀ ਹੋ ਗਈ।
ਨਹੀਂ ਪਤਲੀ, ਨਹੀਂ ਪਤਲੀ,
ਇੰਨਾ ਪੇਟ ਨਹੀਂ ਘਟਦਾ ਹੈਗਾ ਯਾਰ, ਲੁਕਾਉਣਾ ਪੈਂਦਾ ਇਹ।
ਕੋਈ ਗੱਲ ਨਹੀਂ।
ਮੇਰਾ ਟੇਲਰ ਆਈ ਵਾਰ ਆ, ਫਿਰ ਜਦੋਂ ਫੋਟੋ ਕਰਾਉਣੀ ਉਦੋਂ ਮੈਂ ਸਾਹ ਘੁੱਟ ਲੈਂਦੀ ਆ।
ਸਾਹ ਘੁੱਟ ਲਿਆ ਕਰੋ।
ਇੱਕ ਦਿਨ ਭਗਵੰਤ ਮਾਨ ਵੀ ਫੋਟੋ ਕਰਵਾਉਣ ਡਿਆ ਸੀ ਤੇ ਉਹਨੇ ਵੀ ਆਪਣਾ ਪੇਟ ਐਮ ਕਰ ਲਿਆ ਤੇ ਕਹਿੰਦਾ ਵੀ ਸਾਰੇ ਕਹਿੰਦੇ ਵੀ ਬਹੁਤੀ ਫਿਕਰ ਵਾਲੀ ਗੱਲ ਨਹੀਂ, ਸਾਰੇ ਕਰਦੇ ਆ।
ਸਾਰੇ ਕਰਦੇ ਆ, ਸਹੀ ਗੱਲ ਹੈ ਨਾ। ਫੋਟੋ ਕਰਾਉਂਦਾ ਤੇ ਵੈਸੇ ਮੈਂ ਮੋਸਟਲੀ ਜ਼ਿਆਦਾ ਕਰਦੀ ਆ ਪਿੱਛੇ, ਕਾਫੀ ਪਿੱਛੇ ਖਿੱਚ ਲੈਂਦੀ ਆ।
ਹਾਂ, ਤੇ ਜੇ ਵੀਡੀਓ ਬਣਦੀ ਤੇ ਪਤਾ ਲੱਗ ਜਾਣਾ ਵੀ।
ਤੁਹਾਡਾ ਪੰਜਾਬੀ ਦੇ।
ਹੁਣ ਪਤਾ ਤਾਂ ਲੱਗ ਗਿਆ ਸਾਰਿਆਂ ਨੂੰ ਕਿ ਅਮਨ ਪੇਟ ਪਿੱਛੇ ਖਿੱਚ ਕੇ ਫੋਟੋ ਕਰਾਉਂਦੀ ਹੈ।
ਲੈ ਕ- ਕੁਲਵਿੰਦਰ, ਲੈ ਥੋੜਾ ਜਿਹਾ ਰਾਜੇ। ਹਾਂ, ਨਹੀਂ ਚਾਹ ਮੈਨੂੰ ਲੱਗਦਾ ਤੈਨੂੰ ਚੰਗੀ ਲੱਗੂਗੀ ਚਾਹ।
ਹਾਏ, ਤੁਸੀਂ ਚਾਹ ਤੇ ਬਹੁਤ ਭਰਤੀ ਤੁਸੀਂ ਤੇ। ਨਹੀਂ, ਚਾਹ ਤੇ ਵੈਸੇ ਚੰਗੀ ਆ, ਆਪਣੇ ਬਟਾਲਿਆਂ ਦੀ ਚਾਹ ਤੇ ਮੰਨੀ ਹੋਈ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਪੰਨੇ ਤੇ ਪੀਣੀ ਚਾਹ?
ਹਾਂਜੀ ਹਾਂਜੀ।
ਪੀਓ ਫਿਰ। ਯਾਰ, ਜ਼ਬਾਨ ਦੀ ਬਟਾਲੇ ਵਾਲਿਆਂ ਦੀ ਇਦਾਂ ਕਿੱਦਾਂ ਮੁੱਕਰ ਜਾਂਦੇ।
ਨਹੀਂ ਨਹੀਂ ਨਹੀਂ, ਜਿੰਦੀ ਵਸਦੀ ਰਹਿ ਤੂੰ।
ਹੋਰ ਤੁਸੀਂ ਵੀ ਜਿਉਂਦੇ ਵਸਦੇ ਰਹੋ ਤੁਸੀਂ।
ਸਮਝ ਲੈ ਇਸ ਘਰ ਦੀ ਧੀ ਵੀ ਆ, ਮੇਰੀ ਸਹੇਲੀ ਵੀ ਆ, ਮੇਰੀ ਭੈਣ ਵੀ ਆ।
ਬਸ ਹੁਣ ਤੇ ਪੱਕਾ, ਜਦੋਂ ਬਟਾਲੇ ਆ ਗਿਆ ਨਾ ਪੱਕਾ।
ਹਾਂ, ਪੱਕਾ।
ਠੀਕ ਹੈ, ਪਰ ਮੈਨੂੰ ਦਬਕਾ ਦੁਬਕਾ ਨਹੀਂ ਮਾਰਨਾ ਕਿਤੇ,
ਹਾਂ, ਨਾ ਦਬਕਾ ਏਦਾਂ ਹੋ ਨਹੀਂ ਸਕਦਾ।
ਠੀਕ ਹੈ?
ਵੇਖਣ ਨੂੰ ਏਦਾਂ ਲੱਗਦਾ, ਨਹੀਂ ਦਬਕਾ ਨਹੀਂ ਲੱਗਦਾ।
ਹਾਂ, ਵੇਖਣ ਨੂੰ ਪਰਸਨੈਲਿਟੀ ਏਦਾਂ ਵੀ ਬੜਾ ਹੀ ਗੁੱਸੇ ਵਾਲਾ ਬੰਦਾ।
ਸਾਰੇ ਇਸ ਤਰ੍ਹਾਂ ਹੀ ਕਹਿੰਦੇ ਮੈਨੂੰ, ਇਹ ਨਾ ਨਾ ਸੋਚਦੇ ਮੇਰੇ ਅੰਦਰ ਵੀ ਦਿਲ ਹੈਗਾ ਯਾਰ।
ਨਹੀਂ, ਦਿਲ ਤੇ ਹੈਗਾ ਤਾਂ ਹੀ ਬੁਲਾਇਆ ਨਹੀਂ ਦੂਰੋਂ ਕਿ ਨਹੀਂ। ਦੀਦੀ ਦੇ ਲੋ।
ਚੱਲ ਅਮਨ, ਬੰਦ ਕਰੋ।
ਅੱਜ ਅਸੀਂ ਗੋਲਗੱਪੇ ਨਹੀਂ ਖਾਦੇ, ਦੀਦੀ ਨੇ ਮੇਰੇ ਲਈ ਹੁਣ ਸਪੈਸ਼ਲ ਗੋਲਗੱਪੇ ਮੰਗਾਏ ਆ। ਤੇ ਬਟਾਲੇ ਦੇ ਗੋਲਗੱਪੇ, ਜੇ ਬਟਾਲੇ ਜਾ ਕੇ ਗੋਲਗੱਪੇ ਨਹੀਂ ਨਾ ਖਾਦੇ ਤੇ ਕੋਈ ਫਾਇਦਾ ਨਹੀਂ ਹੈਗਾ ਬਟਾਲੇ ਚ ਆਉਣ ਦਾ।
ਹਾਂ, ਮੇਰੀ ਗੱਲ ਸੁਣ, ਜੇ ਇਹਦੇ ਚੋਂ ਕੱਢ ਕੇ ਖਾਵਾਂਗੇ ਨਾ, ਭਾਈ ਵਾਲੀ ਫੀਲਿੰਗ ਆਏਗੀ।
ਮੈਂ ਤੁਹਾਨੂੰ ਕਹਿੰਦੀ ਤੁਸੀਂ ਮੈਨੂੰ ਭਰ ਭਰ ਕੇ ਦੇਈ ਜਾਓ, ਮੈਂ ਭਾਈ ਵਾਲੀ ਫੀਲਿੰਗ ਲੈ ਲੈਣੀ ਆ। ਲੋ ਪਨੀਰ ਖਾਓਗੇ? ਭਾਈ, ਕਿੰਨੇ ਮੰਗਾ ਲਏ ਤੁਸੀਂ ਤਾਂ ਯਾਰ, ਇੰਨੇ ਨਹੀਂ ਤੁਸੀਂ ਮੰਗਾਉਣੇ ਸੀ।
ਫਿਰ ਕੀ ਆ, ਖਾਧੇ ਜਾਣੇ ਨਹੀਂ ਖਾਧੇ ਜਾਣੇ। ਮੈਂ ਪਲੇਟਾਂ ਵੀ ਉਹ ਜਿਹੀਆਂ ਲਾਈ, ਭਾਈ ਵਾਲੀ ਫੀਲਿੰਗ।
ਅਸੀਂ ਰੋਟੀ ਦੀ ਜਗ੍ਹਾ ਤੇ ਵੀ ਗੋਲਗੱਪੇ ਖਵਾਉਣ ਡੇ ਆ ਨਾ, ਇਸ ਕਰਕੇ ਰੋਟੀ ਦੀ ਥਾਂ ਤੇ ਵੀ ਗੋਲਗੱਪੇ ਆ।
ਹੈ? ਹਾਂ, ਸਹੀ ਗੱਲ, ਇਹ ਸਾਡਾ ਡਿਨਰ ਹੈ ਇਹ।
ਇਹ ਸਾਡਾ ਡਿਨਰ ਆ ਗੋਲਗੱਪਿਆਂ ਦਾ।
ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਸੋਨਮ ਆਜੋ।
ਤੁਸੀਂ ਨੀ ਕਿਤੇ ਸੰਗਰੂਰ ਸਾਈਡ ਆਉਣਾ?
ਆਵਾਂਗੇ, ਆਉਣਾ ਕਿਉਂ ਨਹੀਂ?
ਸੰਗਰੂਰ ਸਾਈਡ ਆਵਾਂਗੇ ਫਿਰ ਅਸੀਂ ਤੁਹਾਡੇ ਕੋਲ ਹੋ ਕੇ ਆਵਾਂਗੇ।
ਹੂੰ, ਹੋਰ ਤਾਂ ਹੀ ਤਾਂ ਕਹਿ ਰਹੀ ਵੀ ਸੰਗਰੂਰ ਸਾਈਡ ਨਹੀਂ ਆਉਣਾ ਤੁਸੀਂ ਕਿਤੇ।
ਲਿਆ ਫਿਰਦੀਆਂ ਵਾ ਆਪਾਂ ਉਹਨਾਂ ਦੇ ਛੇੜੇ ਉਹਨਾਂ ਦਾ।
ਫੇਰ ਤੁਸੀਂ ਕਿਹੜਾ ਡਰਾਈਵਰ ਲੱਭਣਾ ਮੇਰੇ ਵਾਂਗੂ? ਮੈਨੂੰ ਤਾਂ ਕੁਲਵਿੰਦਰ ਨੂੰ ਕਹਿਣਾ ਪੈਂਦਾ ਵੀ ਕੁਲਵਿੰਦਰ ਫਲਾਣੇ ਥਾਂ ਜਾਣਾ।
ਨਹੀਂ, ਮੈਨੂੰ ਕੋਈ ਇਸ਼ੂ ਨਹੀਂ ਹੈ ਡਰਾਈਵਿੰਗ ਲਈ, ਮੈਨੂੰ ਕੋਈ ਇਸ਼ੂ ਨਹੀਂ।
ਫੇਰ ਫੇਰ ਤੁਸੀਂ ਛੁੱਟੀਆਂ ਲੈ ਕੇ ਤੁਸੀਂ ਸਾਡੇ ਇਲਾਕੇ ਦੇ ਨਾਲ ਤੁਹਾਨੂੰ ਗੋਲ ਗੱਪੇ ਖਵਾਵਾਂਗੇ, ਤੁਸੀਂ ਵਾਕਈ ਮੰਨੋਗੇ ਵੀ ਅਮਨ ਕਿਉਂ ਕਹਿੰਦੀ ਗੋਲ ਗੱਪੇ ਉਧਰ ਵਾਲੇ।
ਹਾਂ,
ਲੋ ਪਰਨੀਤ ਸਿੰਘ, ਤੁਸੀਂ ਵੀ ਖਾਓ।
ਮੇਰਾ ਵੀ ਜੀ ਕਰ ਆਇਆ ਗੋਲ ਗੱਪੇ ਖਾਣ ਨੂੰ।
ਪਹਿਲਾਂ ਤੁਸੀਂ ਦੇਖੋ, ਮੈਂ ਪਹਿਲਾਂ ਤੁਸੀਂ ਖਾਓ, ਫਿਰ ਮੈਂ ਤੁਹਾਨੂੰ ਦੇਖ ਕੇ ਖਾਣਾ।
ਹਾਂਜੀ।
ਲੰਚੂ।
ਬਾਏ ਬਾਏ ਨਹੀਂ, ਮੈਂ ਮੈਂ ਤਾਂ
ਕੁਲਵਿੰਦਰ, ਤੁਸੀਂ ਤਾਂ ਖਾਣੇ, ਤੁਸੀਂ ਸਾਨੂੰ ਗੋਲ ਗੱਪੇ ਭਰ ਭਰ ਕੇ ਦੇਈ ਜਾਓ ਭਾਈ ਵਾਂਗੂ।
ਹਾਂ।
ਖਾ ਲਓ ਕੁਲਵਿੰਦਰ, ਪਛਤਾਓਗੇ।
ਨਹੀਂ, ਮੈਂ ਨਹੀਂ ਖਾਣਾ।
ਨਹੀਂ, ਕਿਉਂ
ਨਹੀਂ ਨਹੀਂ, ਮੈਂ ਦੀਦੀ, ਮੈਂ ਨਹੀਂ ਖਾਣਾ।
ਨਹੀਂ, ਟੇਸਟ ਤਾਂ ਚੈੱਕ ਕਰੋ, ਕਰਵਾਓ Check
ਨਹੀਂ?
ਨਹੀਂ, ਉਹ ਮੈਂ
ਟੇਸਟ।
ਏਦਾਂ ਨਹੀਂ ਹੁੰਦਾ, ਨਹੀਂ ਹੋ ਸਕਦਾ। ਫਿਰ ਆਹ ਤੇ ਬੜਾ ਕੰਮ ਖਰਾਬ ਹੋ ਗਿਆ। ਮੈਂ ਦਿੰਨੀ ਆ ਨਾ, ਨਹੀਂ,
ਇੱਕ ਅੱਧਾ ਖਾ ਲਓ ਯਾਰ।
ਤੁਸੀਂ ਖਾਓ, ਤੁਸੀਂ ਖਾਓ, ਤੁਸੀਂ ਕਰੋ ਇੰਜੋਏ।
ਮੈਂ ਭਰ ਭਰ ਕੇ ਦਿੰਨੀ ਆ ਨਾ, ਪਤਾ ਲੱਗੂਗਾ ਨਾਲੇ ਤੁਹਾਨੂੰ।
ਨਾ, ਕੋਈ ਗੱਲ ਨਹੀਂ।
ਭਾਈ ਮੈਂ ਲਾਇਆ ਹੀ ਰੇੜੀ ਵਾਲਾ ਭਰ ਭਰ ਕੇ ਦੇ।
ਕਿਤਨਾ ਕਰ ਦਿੰਦੇ ਐਮ ਕਰਕੇ ਐਮ ਕਲੀਅਰ।
ਹਾਂ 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 ਹਾਂ, ਚੱਕੋ ਚੱਕੋ। ਹੁਣ ਆਪਾਂ ਗੇਟ ਅੱਗੇ ਰੇੜੀ ਨਾ ਲਾ ਲਈਏ।
ਆਪਾਂ ਲਈ
ਆਪਾਂ ਥੋੜਾ ਟਾਈਮ ਹੀ ਲੇਟ ਹੋ ਜਾਂਦੇ ਨਾ।
ਤੁਰ ਜਾਣੇ ਹਨ।
ਖਤਮ।
ਖਤਮ।
ਨਹੀਂ, ਗੋਲਗੱਪੇ ਮੁੱਕ ਜਾਣੇ ਹਨ।
ਗੋਲਗੱਪੇ ਖਤਮ ਹੋ ਗਏ।
ਮਰ ਚੋ ਤੁਸੀਂ ਦੇਖੋ ਪਿੰਦਰ ਕਿੰਨੇ ਵਧੀਆ ਹੋਣਗੇ।
ਇਹਨੂੰ ਕਿੱਦਾਂ ਭਰਨਾ ਇਹਦੇ ਵਿੱਚ ਹੀ ਡੋਬ ਕੇ?
ਵਿੱਚ ਡੋਬ ਕੇ ਤੇ ਪਾਣੀ ਉੱਤੇ
ਨਹੀਂ ਨਹੀਂ, ਪਹਿਲਾਂ ਆ ਪਾਓ ਨਾ ਇਹ ਮਿੱਠੀ।
ਆ ਪਾ ਲਈ ਆ, ਪਾ ਲਈ ਆ।
ਪਾਈ, ਆਲੂ ਵੀ
ਮਿੱਠੀ ਪਾਈ ਹੈ ਤੇ
ਹਾਂ ਤੇ ਹੋਰ ਕਿੱਦਾਂ?
ਪਾ ਲਏ ਵਿੱਚ ਡੋਬੋ ਯਾਰ ਇਦਾਂ
ਗੋਲਗੱਪੇ ਵਿੱਚ ਡੋਬੋ।
ਅੱਛਾ, ਵਿੱਚ ਡੋਬ ਕੇ ਤੇ ਗਿੱਲਾ ਹੋ ਜੂਗਾ ਅੜਿਆ।
ਹਾਂ, ਵਿੱਚ ਡੋਬ ਕੇ ਰੱਖੋ।
ਤੇ ਲੈ ਫਿਰ ਗਿੱਲਾ ਹੀ ਤੇ ਕਰਨਾ ਅੜਿਆ। ਆਹ ਦੇਖੋ,
ਆ ਲਓ ਵੱਡਾ ਲਓ ਇਹਦੇ ਵਿੱਚ।
ਹੁਣ ਨਹੀਂ ਮੇਰੇ ਕੋਲ ਗੱਲ ਬਣੀ ਯਾਰ।
ਤੁਸੀਂ ਗੋਲਗੱਪੇ ਤੋੜ ਦਿੱਤਾ ਇਹਦੇ ਉਹਦੇ ਵਿੱਚ ਕਾਂਚੀ ਪਾ ਕੇ ਜਾਣੀ ਆ, ਟੁੱਟ ਗਿਆ ਸਾਰਾ ਹੀ।
ਤੂੰ ਭਰ ਕੇ, ਤੂੰ ਭਰ ਕੇ ਦੇ, ਤੂੰ ਤੂੰ ਭਰ ਕੇ ਦੇ ਜਾ ਕੇ।
ਚਮਚੇ ਨਾਲ ਹੀ ਭਰ ਲਓ ਫਿਰ ਇਸ
ਜਿੰਨੇ ਨਹੀਂ ਖਾਣੇ ਉਹ ਭਰ ਕੇ ਦੋ।
ਚੱਲ ਮੇਰੀ ਗੱਲ ਸੁਣ, ਮੈਂ ਕੜਛੀ ਲੈ ਕੇ ਆਵਾਂ, ਉਹਦੇ ਨਾਲ ਭਰਦੇ ਆ।
ਹੂੰ
ਨਹੀਂ, ਗੋਲਗੱਪੇ ਟੁੱਟ ਗਿਆ ਉਹ।
ਐਦਾਂ ਨਹੀਂ ਭਰਿਆ ਨਾ ਦੀਦੀ, ਥੱਲੋਂ ਤੇ ਟੁੱਟ ਗਿਆ ਉਹ।
ਹੂੰ, ਚਲੋ ਕੋਈ ਨਹੀਂ, ਹੁਣ ਕਰੋ ਚੈੱਕ ਤੁਸੀਂ ਟੁੱਟਿਆ।
ਬਲਵਿੰਦਰ ਇੱਧਰ ਆ ਜਾ, ਬਲਵਿੰਦਰ
ਆ ਜਾ ਕੁਲਵਿੰਦਰ ਨੇ ਖਾਣੇ।
ਨਾ ਬਸ ਬਸ, ਨਹੀਂ
ਇੱਥੇ
ਇੱਧਰ ਆ ਜਾ,
ਮੈਂ ਨਹੀਂ
ਆ ਜਾਓ, ਕੋਈ ਨਾ ਲਾਗੇ ਹੋ।
ਇੱਧਰ ਇੱਥੇ ਆ ਜਾਓ। ਪਰ ਨਹੀਂ ਤਾਂ ਤੈਨੂੰ ਵੀ ਦਵਾਂ ਬੇਟਾ ਪਾ ਕੇ।
ਕੋਈ ਨਹੀਂ, ਮੈਂ ਖਾ ਲੂੰਗਾ।
ਕਦੋਂ ਖਾਏਂਗਾ ਫਿਰ?
ਵੀਡੀਓ ਬਣਾ ਕੇ।
ਅੜਿਆ ਮੇਰੇ ਕੋਲ ਨਹੀਂ ਇਹ ਗੱਲ ਬਣੀ ਨਾ।
ਸੁਪਰਡੈਂਟ ਸਾਨੂੰ ਆਪਣੇ ਹੱਥਾਂ ਨਾਲ ਗੋਲਗੱਪੇ ਖਵਾਉਂਦੇ ਹੋਏ। ਦੇਖਿਆ ਕੋਈ ਸੁਪਰਡੈਂਟ ਕਿਸੇ ਨੂੰ ਗੋਲਗੱਪੇ ਖਵਾਉਂਦਾ?
ਹਾਂ ਹਾਂ
ਸਟੂਡੈਂਟ ਨੂੰ।
ਸਟੂਡੈਂਟ ਨੂੰ ਖਾਸ ਕਰਕੇ।
ਹਾਂ,
ਲਿਆਓ, ਇਹਦੇ ਵਿੱਚ ਇੱਦਾਂ ਪਾਈਏ ਦੋ ਛੱਡੋ।
ਲੈ ਫੜ ਪਾ ਲਾ।
ਬਾਕੀ ਗੋਲਗੱਪੇ ਦਾ ਸਵਾਦ ਨੇ।
ਸਵਾਦ ਆ।
ਕਿਉਂ ਮੰਨਦੇ ਹੋ?
ਸਾਡੇ ਮਤਲਬ ਐਵੇਂ ਬਣਦੇ ਨਹੀਂ ਹੈਗੇ ਦੀਦੀ। ਬਸ ਕੋਈ ਗੱਲ ਨਹੀਂ, ਓਕੇ, ਹੁਣ ਨਾ ਦਿਓ ਬਸ।
ਮੈਂ ਨਾ ਸਾਡੇ ਭਾਈ ਨੂੰ ਕਹਿ ਕਹਿ ਕੇ ਮਰ ਗਈ, ਮੈਂ ਮਰ ਜੇ ਮੇਰੇ ਵਾਸਤੇ ਇਮਲੀ ਵਾਲਾ ਪਾਣੀ ਬਣਾ ਲਿਆ ਕਰ।
ਹੂੰ।
ਆਂਦਾ ਮੈਡਮ ਜੀ ਉਹ, ਮੈਂ ਇੱਕ ਦਿਨ ਕਿਹਾ, ਮੈਂ ਕਿਹਾ ਖੱਟਾ ਪਾਣੀ ਦੇ ਦੇ।
ਹੈਲੋ।
कहता मैडम जी वो गुरदासपुर में चलता, अमृतसर में, यहाँ नहीं चलता। ਮੈਂ ਕਿਹਾ ਜੇ ਤੈਨੂੰ ਪਤਾ।
ਹਾਂਜੀ, ਬਸ ਇਦਾਂ ਹੀ।
ਆਂਦਾ आपको कैसे पता? ਮੈਂ ਕਿਹਾ ਮੈਂ ਅਰਜੇ ਮੈਂ ਉਧਰ ਦੀ ਹੋਈ ਆ। ਕਹਿੰਦਾ ਫਿਰ ਉਧਰ ਹੀ ਮਿਲੇਗਾ, ਇੱਧਰ ਨਹੀਂ ਮਿਲੇਗਾ।
ਮੈਂ ਇੱਧਰ ਸਾਹਮਣੇ ਦੀਪ ਦਲਜਿੰਦਰ ਵੱਲ।
ਤੁਸੀਂ ਵੀ ਲੈ ਲਓ ਯਾਰ। ਲੈ ਮੈਂ ਤੁਹਾਨੂੰ ਭਰ ਕੇ ਦਵਾਂ ਆਪਣੇ ਹੱਥਾਂ ਨਾਲ।
ਨਹੀਂ ਮੈਨੇ ਮੈਂ ਮੈਂ ਦੇ ਮੈਂ ਦੇ ਬੇਟਾ ਤੂੰ ਫਿਰ।
ਉਹ ਆਪਣਾ ਆਏ ਨਾ YouTube ਵਾਲੇ ਬਾਸੀ ਫੈਮਿਲੀ।
ਹਾਂ ਵੇਖਿਆ ਈ।
ਹਾਏ,
ਵੇਖਿਆ ਬਾਸੀ ਫੈਮਿਲੀ?
ਬਾਸੀ ਫੈਮਿਲੀ ਆਈ YouTube ਵਾਲੇ।
YouTube ਤੇ ਬਲੌਗ ਚੈੱਕ ਕਰੋ, ਲਾਈਵ ਚੱਲਣ ਡਿਆ ਬਾਸੀ ਫੈਮਿਲੀ।
ਜਦੋਂ ਨਾ ਜਦੋਂ ਅਸੀਂ ਸੰਗਰੂਰ ਵਿਆਹੀਆਂ ਨਵੀਆਂ ਨਵੀਆਂ
ਬਾਸੀ ਫੈਮਿਲੀ ਸੰਗਰੂਰ ਤੋਂ।
ਹਾਂ
ਤੇ ਨਹੀਂ, ਜਦੋਂ ਵੀ ਯਾਨੀ ਕਿ ਵਿਆਹ ਤੋਂ ਪਹਿਲਾਂ ਸਾਨੂੰ ਪਤਾ ਲੱਗਾ ਵੀ ਇਹਨਾਂ ਦੀ ਗੋਤ ਬਾਸੀ, ਤੇ ਅਸੀਂ ਕਹੀਏ ਮਰ ਜਾਓ, ਕਿੱਥੇ ਵਿਆਹ ਤੁਹਾਡੇ ਘਰਦਿਆਂ ਨੇ, ਇਹ ਤਾਂ ਅਸੀਂ ਗੋਤ ਹੀ ਨਹੀਂ ਸੁਣੀ ਹੈਗੀ ਅੱਜ ਤੱਕ ਬਾਸੀ, ਹੈ ਨਾ।
ਹਾਂ
ਭਾਜੀ ਦਵਾਂ ਤੁਹਾਨੂੰ ਹੋਰ?
ਨਹੀਂ ਨਹੀਂ, ਉਹ ਬਸ ਓਕੇ ਓਕੇ।
ਜਦੋਂ ਹੌਲੀ ਹੌਲੀ ਯਾਰ ਅਸੀਂ ਵੀ YouTube ਤੇ ਆ ਗਏ,
ਬਾਸੀ ਫੈਮਿਲੀ ਚੈੱਕ ਕਰ ਲਓ ਨਾ,
ਹੂੰ
ਸਾਨੂੰ ਬੜੇ ਮੈਸੇਜ, ਅਸੀਂ ਵੀ ਬਾਸੀ, ਅਸੀਂ ਵੀ ਬਾਸੀ।
ਆਪੇ ਆਏ ਨੇ।
ਫਿਰ ਸਾਡੇ ਸਾਹ 'ਚ ਸਾਹ
ਹਾਂ, ਬਾਸੀ ਫੈਮਿਲੀ।
ਸਭ
ਪਏ ਵੀ ਬਾਸੀ ਦੁਨੀਆ ਹੈਗੀ।
ਬਸ।
ਪਹਿਲਾਂ ਤਾਂ ਫਿਰ ਸੋਚਣਾ ਧੱਕਾ ਹੀ ਹੋ ਗਿਆ ਸਾਡੇ ਨਾਲ
ਹਾਂ।
ਹਾਂ, ਲਾਈਵ।
ਨਾ। ਹਾਂ ਇਹ ਹੁਣ ਲਿਆ ਨਾ ਅਹ, ਬਾਅਦ ਚ ਜਦੋਂ ਵਿਆਹ ਕੀਤਾ ਤੇ ਦੋ ਚਾਰ ਦਿਨ ਬਾਅਦ ਚ ਇਹ ਪਲਾਟ ਵੱਲ ਮੈਂ ਲਿਆ
ਅੱਛਾ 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 ਅੱਛਾ। ਯਾਰ ਗੰਦੇ ਬੰਦੇ ਨੇ ਕਿੱਦਾਂ ਪਸੰਦ ਕਰਦੇ।
ਆ ਜਾ ਉਹ ਸਾਰਾ ਕਿੱਥੇ ਉਹ ਵੀ ਛੱਤ ਦੇ ਉੱਤੇ ਪਲਾਂਟ ਪੈਣਾ ਉੱਪਰ ਹੀ ਆ।
ਅੱਛਾ, ਇਹ ਵੀ ਆ ਵੀ, ਅੱਛਾ ਸਾਰਾ ਸਿਸਟਮ ਤੁਹਾਡਾ ਏ।
ਆ ਉਹ ਉੱਪਰ ਦੇਖ, ਇੱਧਰ ਦੇਖ, ਇੱਧਰ
ਓਕੇ।
ਉੱਪਰ ਵੀ ਤੁਹਾਨੂੰ ਨਾ ਹੁਣ ਲਾਈਟ ਲਾਉਣੀ ਚਾਹੀਦੀ ਥੋੜੀ ਜਿਹੀ ਵੱਡੀ।
ਦੇਖ।
ਹਾਂ, ਸਹੀ ਗੱਲ ਏ। ਤੇ ਉੱਪਰ ਇੰਨੀ ਦੂਰ ਪਾਣੀ ਪੂਣੀ ਕੌਣ ਪਾਣ ਜਾਂਦਾ?
ਬਹੁਤ ਗਾਰਡਨ ਦੇ ਉੱਪਰ ਵੀ।
ਮੈਂ ਆਪੇ।
ਪਹਿਲਾਂ ਉੱਪਰ ਸੀ, ਹੁਣ ਹੀ ਆ ਜਗ੍ਹਾ ਲਈ ਹੈ।
ਇਹਨੂੰ
ਇਹ ਸਾਰੇ ਫਲਾਵਰ ਪਹਿਲਾਂ ਉੱਪਰ ਸੀਗੇ।
ਅੱਛਾ, ਬੜਾ ਸੋਹਣਾ ਗਾਰਡਨ ਦੀਦੀ ਨੇ ਬਣਾਇਆ ਹੋਇਆ, ਦੇਖੋ।
ਹਾਂ ਵੇਖੋ, ਉਹ ਸਾਡੀ ਰਜਾਈ ਵੀ ਆ ਜਾਣੀ ਵਿੱਚ।
ਕੋਈ ਗੱਲ ਨਹੀਂ, ਰਜਾਈ ਲਾਂਗੇ।
ਨਹੀਂ, ਫਿਰ ਕੀ ਹੋ ਗਿਆ?
ਉਹ ਉੱਪਰ ਵੀ ਸਾਰੇ ਪਲਾਂਟ ਹੀ ਆ, ਇੱਧਰ ਵੀ ਪਲਾਂਟ ਹੀ ਆ, ਪਰ ਕਿਤੇ ਦਿਨੇ ਹੁੰਦਾ ਨਾ ਪਰਨੀਤ ਤੇ ਫੇਰ ਨਜ਼ਾਰੇ ਆਉਣੇ ਸੀ।
ਹਾਂਜੀ।
ਕੋਈ ਨਾ, ਹੁਣ ਕਿਸੇ ਦਿਨ ਦਿਨ ਦਾ ਰੱਖਾਂਗੇ ਪ੍ਰੋਗਰਾਮ ਹਨਾ।
ਹਾਂ
ਕੋਈ ਆਵਾਂਗੇ ਛੇ ਕੁ ਮਹੀਨੇ ਤੱਕ, ਸ਼ਾਇਦ ਸਾਲ ਵੀ ਲੱਗ ਸਕਦਾ।
ਛੇ ਕੁ ਮਹੀਨੇ ਤੱਕ।
ਨਹੀਂ, ਕਹੀਂ ਆ ਜਾਂਗੇ, ਕਹੀਂ ਆ ਜਾਂਗੇ।
ਤੁਸੀਂ ਆ ਜਾਓ, ਹਾਂ, ਤੁਹਾਨੂੰ ਦਿਖਾਵਾਂਗੇ ਅਸੀਂ ਆਪਣਾ ਗਾਰਡਨ ਵੇਖ ਕੇ।
ਮੈਂ ਵੇਖਿਆ ਤੁਹਾਡੇ ਕਿਹੜੇ ਕਿਹੜੇ ਕਿਹੜੀ ਨੁੱਕਰ ਜਿਹੜੀ ਤੁਹਾਡੇ ਘਰ ਦੀ ਮੈਂ ਨਹੀਂ ਵੇਖੀ, ਵਾਸ਼ਿੰਗ ਮਸ਼ੀਨ ਮੈਂ ਵੇਖੀ ਹੈ, ਖਰਾਬ ਹੋ ਜਾਂਦੀ ਵਾਸ਼ਿੰਗ ਮਸ਼ੀਨ ਮੈਂ ਵੇਖਦੀ ਆ।
ਤਾਂ ਹੀ ਤਾਂ ਹੀ ਤਾਂ ਕਹਿੰਦੀ ਤੁਹਾਨੂੰ ਆਪਣਾ ਗਾਰਡਨ।
ਰਸੋਈ ਤੁਹਾਡੀ ਦਾ ਕੈਟਲ ਜਿਹੜੀ ਬਣੀ ਉੱਤੇ ਕੈਟਲ ਜਿਹੜੀ ਬਣੀ ਉਹ ਮੈਨੂੰ ਦੇ ਦੇ ਫਰੰਟ ਤੇ ਸਾਰਾ ਵੇਖਦੀ
ਹੁਣ ਹੁਣ ਹੀ ਤੁਹਾਡੀ ਵੀ ਦਿਖਾਇਆ ਕਰਨਾ, ਸਾਡੀ ਵਾਸ਼ਿੰਗ ਮਸ਼ੀਨ ਖਰਾਬ ਹੋ ਗਈ।
ਨਹੀਂ ਨਹੀਂ, ਲਾਟਰੀ ਨਿਕਲੀ ਤੇ ਮੈਂ ਨਾ ਦੋਹਰਾ ਵੇਖਿਆ ਵੀ ਆਪਣੇ ਘਰ ਵੇਖਿਆ ਵਲੌਗ ਦਾ ਨਾ ਸਬਜੈਕਟ ਇਹੋ ਜਿਹਾ ਹੀ ਹੁੰਦਾ ਇੰਟਰਸਟਿੰਗ
ਇਹ ਕੱਲ ਪਰਸੋਂ ਪਤਾ ਨੀ ਕਿਹਦੇ ਇੱਕ ਭੈਣ ਦਾ ਰੱਖਣਾ ਪੈਂਦਾ ਤੁਹਾਨੂੰ YouTube ਕਰਕੇ, ਫਿਰ ਤੁਸੀਂ ਤਾਂ ਹੀ ਖੋਲੋਗੇ ਨਾ ਵੀ ਕਾਹਦੀ ਲਾਟਰੀ ਨਿਕਲੀ।
ਹਨਾ।
ਇੱਕ ਦਿਨ ਫਰਿੱਜ ਖਰਾਬ ਹੋ ਗਈ ਸੀ ਸਵੇਰੇ, ਪਤਾ ਨਹੀਂ ਨਾ।
ਆਹ ਕੁਝ ਇਦਾਂ ਦਾ ਹੀ ਨਾ।
ਹਾਂ, ਇੱਕ ਦਿਨ ਫਰਿੱਜ ਗਈ, ਇੱਕ ਦਿਨ ਮਸ਼ੀਨ ਹੋ ਗਈ ਸੀ ਖਰਾਬ। ਹਾਂ, ਤੇ ਫਿਰ ਉਹ ਲਾਟਰੀ ਹੁੰਦੀ ਇੱਕ ਹਿਸਾਬ ਜਦੋਂ ਅਚਾਨਕ ਇਦਾਂ ਦਾ ਕੰਮ ਪੈ ਜਾਏ ਵੀ ਸੋਚਿਆ ਨਹੀਂ ਹੁੰਦਾ ਤੇ ਉਹ
ਹਾਂ। ਮੈਂ ਤੇ ਦੁਬਾਰਾ ਖੋਲ ਦਿੰਦੀ ਵੀ ਅੱਜ ਹੈਡਿੰਗ ਬੜਾ ਵਧੀਆ,
ਵਿੱਚ ਭਾਈ ਕੱਖ ਨਾ।
ਪਰ ਉਹ ਤੁਹਾਨੂੰ ਪਤਾ ਨਾ ਵੀ ਵਲੌਗ ਕਿਵੇਂ ਚੱਲਦੇ ਆ।
ਹਾਂ, ਨਹੀਂ ਫਿਰ ਸਾਨੂੰ ਉਹਦੇ ਹਿਸਾਬ ਨਾਲ ਚੱਲਣਾ ਪੈਂਦਾ YouTube ਦੇ ਹਿਸਾਬ ਨਾਲ, ਕੀ ਕਰੀਏ ਫਿਰ ਅਸੀਂ। ਉਹ ਕਹਿੰਦਾ ਨਾ ਵੀ ਮੱਛੀ ਅਹ, ਫੜਨਾ ਤੇ ਕੰਡਾ ਸੁੱਟਣਾ ਪੈਂਦਾ, ਉਹ ਕਰਨਾ ਪੈਂਦਾ ਸਾਨੂੰ। ਤੁਹਾਡਾ ਏਰੀਆ ਬਹੁਤ ਵਧੀਆ, ਅਸੀਂ ਵੀ ਚਾਹੁੰਦੇ ਹਾਂ ਵੀ ਸਾਨੂੰ ਵੀ ਇਦਾਂ ਦਾ ਏਰੀਆ ਮਿਲ ਜੇ, ਪਰ ਉੱਥੇ ਫਿਰ।
ਹਾਂ ਸਾਡਾ ਹੀ ਹਾਂ ਆਹ ਇੱਕ ਜੇ ਖਾਲੀ ਹੈ ਵੇਖਣ ਆ ਇਹਨਾਂ ਦਾ
ਕੋਈ ਨਹੀਂ, ਆਜੋ। ਉਹ ਸਾਹਮਣੇ ਸਾਡਾ ਆ ਸਾਹਮਣੇ।
ਅੱਛਾ, ਆਹ ਤੁਹਾਡਾ ਹੈ ਤੇ ਤੁਹਾਡਾ ਆ ਥੋੜਾ ਜਿਹਾ ਅੱਗੇ।
ਹਾਂਜੀ, ਇਹਨਾਂ ਤੋਂ ਥੋੜਾ ਅੱਗੇ।
ਬਹੁਤ ਵਧੀਆ ਹੈ ਸਾਰੇ।
ਇਹ ਦੋਨੇ ਰੀਅਲ ਸਿਸਟਰ ਆ।
ਲੁੱਕ ਵਾਈਜ਼ ਲੱਗਿਆ ਮੈਨੂੰ ਤੇ ਤੁਸੀਂ ਕਹਿ ਰਹੇ ਨਹੀਂ
ਵੱਡਾ ਕੌਣ ਵਾ, ਵੱਡੀ ਕੌਣ ਵਾ?
ਵੱਡੇ ਤੁਸੀਂ ਹੋ।
ਵੱਡੇ ਤੁਸੀਂ। ਕੁਲਵਿੰਦਰ ਨੇ ਬੜਾ ਸੱਚ ਕੀਤਾ ਆਹ ਸੱਚ। ਤੁਸੀਂ ਕਹਿ ਰਹੇ ਮੇਰਾ ਫਰੈਂਡ ਸਰਕਲ, ਤੁਸੀਂ ਐ ਨਹੀਂ ਕਿਹਾ ਮੈਨੂੰ।
ਹਾਂ
ਨਹੀਂ, ਫਰੈਂਡ ਸਰਕਲ ਆ ਕਿਹਾ ਸੀ।
ਹਾਂ, ਫਰੈਂਡ ਸਰਕਲ ਕਿਹਾ ਹੈ।
ਇਹ ਮੇਰੀ ਰੀਅਲ ਸਿਸਟਰ ਆ, ਇਹ ਵੀ ਰੀਅਲ ਹੀ ਆਈ
ਹਾਂ,
ਇਹ ਵੀ ਰੀਅਲ।
ਤੁਸੀਂ ਇਹਨਾਂ ਨੂੰ ਕਹਿ ਰਹੇ ਸੀ, ਤੁਸੀਂ ਵੀ ਇਹਨਾਂ ਵਰਗੇ ਹੋ ਗਏ ਹੋ।
ਤੁਹਾਡੀ ਵੀ ਨਾ ਫੇਸ ਲੱਗਦਾ ਥੋੜਾ ਥੋੜਾ ਮੈਚ ਕਰਦਾ ਕਿਤੇ ਕਿਤੇ।
ਅਸੀਂ ਪੇਕਿਆਂ ਤੋਂ ਇਕੱਠੇ ਹੀ ਆ ਨਾ।
ਹਾਂ,
ਉਹ
ਆ ਪੇਕੇ ਦਾ।
ਪੇਕੇ ਪਰਿਵਾਰ ਵਾ, ਗਾਂਢੀ ਗਵਾਂਢੀ ਤੇ ਸਹੁਰੇ ਵੀ ਗਾਂਢੀ ਗਵਾਂਢੀ ਹੋ ਗਏ।
ਫਿਰ ਗਵਾਂਢੀ ਦਾ ਕਹਿੰਦੇ ਰੂਪ ਰਾਪ ਆ ਹੀ ਜਾਂਦਾ ਹੁੰਦਾ।
ਨਹੀਂ, ਬਹੁਤ ਵਧੀਆ।
ਨਹੀਂ ਨਹੀਂ, ਵਧੀਆ ਫਿਰ ਤੁਸੀਂ ਸਾਰੇ ਇੱਥੇ ਨੇੜੇ ਨੇੜੇ ਹੀ ਹੋ।
ਨਹੀਂ ਫਿਰ ਅਸੀਂ ਹੁਣ ਟਾਈਮ ਪਾਸ ਨਹੀਂ ਕਰਨਾ ਸਾਰਿਆਂ ਨੇ।
ਹੋਰ ਬਿਲਕੁਲ ਬਿਲਕੁਲ, ਨਹੀਂ ਨਹੀਂ, ਸਹੀ ਗੱਲ ਯਾਰ, ਬੜਾ ਵਧੀਆ ਲੱਗਿਆ ਤੁਹਾਨੂੰ ਵੀ, ਨਹੀਂ
ਰਲ ਮਿਲ ਕੇ ਹੋ।
ਨਹੀਂ, ਮੈਨੂੰ ਵੀ ਇਹ ਸੀ ਕਿ ਮੈਂ ਪੇਕਿਆਂ ਤੇ ਅੱਜ ਨਹੀਂ ਤੇ ਰਾਤ ਰਹਿਣਾ ਸੀ ਤੇ ਮੈਂ ਵਾਪਸ ਆ ਗਈ ਵੀ ਇੱਕ ਤੇ ਅੱਜ ਭਾਜੀ ਗਏ ਬਾਹਰ ਤੇ ਇੱਕ ਮੈਨੂੰ ਲੱਗਦਾ ਸੀ ਵੀ ਆਪਣੇ ਘਰ ਹੀ।
ਵਧੀਆ ਏਦਾਂ ਲੱਗਿਆ। ਅੱਛਾ ਅੱਛਾ, ਭਾਜੀ ਗਏ ਨੇ, ਹਾਂ ਸਹੀ ਗੱਲ ਹੈ। ਕਹਿੰਦੇ ਉਹਨਾਂ ਦਾ ਵੀ ਦਿਲ ਗਾਰਡਨ ਗਾਰਡਨ ਹੋ ਜੇ ਵੀ ਵਾਕਈ।
ਗਾਰਡਨ ਗਾਰਡਨ ਫਿਰ ਤੁਹਾਨੂੰ ਪੁੱਛਣਾ ਵੀ ਕਿੱਥੇ ਗਏ ਹੋ ਤੁਸੀਂ ਹੈਨਾ।
ਕਿੱਥੇ ਗਏ? ਹਾਂ,
ਬਹੁਤ ਸੋਹਣਾ ਬਣਿਆ ਹੋਇਆ।
ਅਜੇ ਤੇ ਪਰ ਨਹੀਂ ਤੇ ਕਿਤੇ ਉੱਪਰ ਤੋਂ ਜਾਂਦਾ ਨਾ।
ਹੋਰ ਪਰਨੀਤ ਤਾਂ ਪਹਿਲਾਂ ਦੇਖ ਕੇ ਗਿਆ, ਕਹਿੰਦਾ ਗਾਰਡਨ ਬਹੁਤ ਸੋਹਣਾ ਬਣਿਆ। ਗਾਰਡਨ ਦਿਖਾ ਪਰਨੀਤ, ਦੇਖੋ ਗਾਰਡਨ ਤੇ ਕਮੈਂਟ ਕਰਿਓ ਸਾਰੇ ਜਾਣੇ।
ਆਹ ਵੇਖੋ ਕਿੱਡੇ ਵੱਡੇ ਵੱਡੇ ਫੁੱਲ ਨੇ।
ਹੋਰ ਕਿੰਨੇ ਸੋਹਣੇ ਫੁੱਲ ਨੇ, ਜਿਵੇਂ ਦੇ ਆਪ ਨੇ ਦੀਦੀ ਉਹੋ ਜਿਹੇ ਫੁੱਲ ਲਾਏ ਨੇ ਉਹਨਾਂ ਨੇ।
ਆ ਵੇਖੇ
ਹੋਰ ਇਹ ਹੁੰਦੇ ਨੇ ਮਾਝੇ ਵਾਲੇ, ਫਿਰ ਐਵੇਂ ਥੋੜੀ ਕਿ ਮਾਝੇ ਵਾਲੇ ਗੱਲਾਂ ਕਰਦੇ ਵੀ ਮਾਲਵੇ ਮਝੈਲ।
ਮਝੈਲ ਮਝੈਲ ਮਝੈਲ।
ਇਹ ਕੱਲ ਨਾ ਗੱਡੀ ਚਾੜਦੇ ਹੁਣ ਲੋਕਾਂ ਦੇ, ਮੈਂ ਭਰਾ ਮੈਂ ਪ੍ਰਧਾਨ ਧਿਆਨ ਹੁਣ ਮਾਝੇ ਚ ਆ ਗਏ, ਹੁਣ ਨਾ ਲੋਕਾਂ ਤੇ ਚੜ੍ਹ, ਹੁਣ ਲੋਕੀ ਤੁਹਾਡੇ ਚੜ੍ਹਦੇ। ਇਹ ਕਹਿੰਦੇ ਤੁਸੀਂ ਮੈਨੂੰ ਧਮਕੀਆਂ ਦਿੰਦੀਆਂ ਆਪਣੇ ਏਰੀਏ 'ਚ। ਮੈਂ ਧਮਕੀ ਨਹੀਂ, ਸੱਚਾਈ ਹੈ।
ਜਦੋਂ ਕਿਤੇ ਇਕੱਠੀਆਂ ਬੈਠੀਆਂ ਹੋਣ ਨਾ ਕਹਿਣਾ ਇਹ ਫਿਰ ਮਾਝੇ ਵਾਲੇ ਇਕੱਠੇ ਹੋਏ, ਮਝੈਲ ਇਕੱਠੇ ਹੋਏ।
ਵਿੱਚ ਕਮੈਂਟਾਂ 'ਚ ਫਿਰ ਆਏ ਨੇ ਕਈ ਭੈਣਾਂ ਕੁਲਵਿੰਦਰ ਦੀਆਂ, ਮੇਰਾ ਭਰਾ ਹੀ ਵੀ ਮਾਲਵੇ ਤੋਂ, ਕੁਲਵਿੰਦਰ ਦਾ ਬਣਾ ਨਹੀਂ ਹੈਗਾ, ਕੁਲਵਿੰਦਰ ਨਹੀਂ ਕਰਦਾ ਹੈਗਾ।
ਪਰ ਬੜਾ ਸਾਡਾ ਵੀ ਨਾ ਕਈ ਵਾਰ ਸੋਚਦੇ ਹੁੰਦੇ ਸੀ ਵੀ ਕਿੱਥੇ ਇੱਥੇ ਕਿੱਥੇ ਅਸੀਂ ਫਾਹ ਮਾਲ ਵਿੱਚ ਵੱਜੇ ਜਾ ਕੇ।
ਹਾਂ, ਚੱਲ ਫਿਰ ਕੀ ਆ, ਅੰਜਲ ਹੀ ਅੰਜਲ ਸੀ ਨਾ।
ਨਹੀਂ ਅੰਜਲ ਹੀ ਤੇ ਇੱਕ ਨਾ ਇਹਨਾਂ ਸ਼ੁਕਰ ਵੀ ਇਹ ਇੱਥੇ ਨਹੀਂ ਰਹਿੰਦੇ ਪਿੰਡ 'ਚ, ਜੇ ਕਿਤੇ ਪਿੰਡ 'ਚ ਹੁੰਦੇ ਮੈਨੂੰ ਲੱਗਦਾ ਹੁਣ ਤੁਹਾਡਾ ਸਮਾਨ ਸਮੂਨ ਉਧਰੋਂ ਆ ਜਾਣਾ ਜਿਹੜਾ ਮੰਮੀ ਨੇ ਦਿੱਤਾ ਸੀ ਸਾਡਾ।
ਇਹ ਬਾਹਰ ਰਹਿੰਦੇ, ਬਾਹਰ ਬਾਹਰ ਘਰ ਹੈ।
ਬਾਹਰ ਨਹੀਂ, ਡੈਡੀ ਫੌਜ 'ਚ ਰਹਿੰਦੇ ਸੀ ਨਾ, ਤੇ ਇਹ ਨਾਲ ਹੀ ਹਨ ਡੈਡੀ ਦੇ, ਜਿੱਥੇ ਵੀ ਇਹਨਾਂ ਦੀ ਪੋਸਟਿੰਗ ਹੁੰਦੀ ਕਿਸੇ ਕਿ ਤੁਹਾਡੀ ਪੋਸਟਿੰਗ।
ਅੱਛਾ ਅੱਛਾ, ਇਹ ਇਹਦਾ ਮਤਲਬ ਵੀ ਬਾਹਰ ਰਹਿ ਰਹਿ ਕੇ ਵਿਚਾਰੇ ਸਮਝਦਾਰ ਹੋ ਗਏ ਨਾ।
ਸਮਝਦਾਰ ਹੋ ਗਏ ਤੇ ਇੱਕ ਇਹਨਾਂ ਦੀ ਵੀ ਬੋਲੀ ਦਾ ਇੰਨਾ ਫਰਕ ਨਹੀਂ ਪਿਆ ਜ਼ਿਆਦਾ।
ਹਾਂ,
ਇਹ ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਹੈਗੀ,
ਅਜੇ ਵੀ ਨਹੀਂ ਆਉਂਦੀ ਪੰਜਾਬੀ?
ਨਹੀਂ, ਪੰਜਾਬੀ ਆਉਂਦੀ ਹੈ ਮਤਲਬ।
ਬੋਲ ਲੈਂਦੇ ਪਰ ਨਾ ਤਾਂ ਉਹਨੂੰ ਲਿਖਣੀ ਆਉਂਦੀ ਨਾ ਪੜ੍ਹਨੀ ਆਉਂਦੀ, ਸਿਰਫ
ਅੱਛਾ
ਸਾਡੀ
ਇੰਗਲਿਸ਼ ਤੇ ਹਿੰਦੀ ਆਉਂਦੀ ਹੈ।
ਅੱਛਾ
ਸਾਡੀ ਉਹ 'ਚ ਲੈਂਗੁਏਜ ਹੈ ਨਹੀਂ ਸੀ ਪੰਜਾਬੀ।
ਅੱਛਾ।
ਪੰਜਾਬੀ ਇਹਨਾਂ ਨੇ ਪੜ੍ਹੀ ਨਹੀਂ। ਆਪਾਂ ਤੁਹਾਨੂੰ ਸਾਰਿਆਂ ਨੂੰ ਮਿਲ ਲਿਆ ਹਨਾ, ਪਤਾ ਨੀ ਕਿੱਥੋਂ ਆਪਣਾ ਰਿਸ਼ਤਾ ਨਿਕਲਿਆ ਕਿੱਦਾਂ ਨਹੀਂ ਹਨਾ।
ਬਿਲਕੁਲ। ਪਰ ਮੈਨੂੰ ਤਾਂ ਚੰਗੀ ਲੱਗਦੀ ਹੈ ਤਿੰਨਾਂ ਚੋਂ ਉਹਨਾਂ ਉਹਨਾਂ।
ਕਹਿੰਦਾ ਦਿਲ ਦੀ ਸਾਂਝ ਹੁੰਦੀ ਆ ਕੋਈ ਦਿਲ
ਮੈਂ ਫੋਨ ਕੀਤਾ, ਕਹਿੰਦੇ ਮੈਂ ਨਾ ਏਦਾਂ ਕਰਕੇ ਅਮਨ ਮੈਂ ਬਟਾਲੇ ਤੋਂ ਗੱਲ ਕਰਦੀ ਆ, ਮੈਂ ਤਾਂ ਇਹਨਾਂ ਨੂੰ ਦੱਸਿਆ ਕਿ ਮੈਂ ਸੁਪਰਡੈਂਟ ਆ।
ਹਾਂ ਨਹੀਂ
ਕਹਿੰਦੇ ਮੈਂ ਡਰ ਗਈ ਹਾਂ ਵੀ ਮਰ ਜਾ ਸਾਰੀ ਉਮਰ ਸੁਪਰਡੈਂਟ ਆ ਡਰ ਡਰ ਕੇ ਕੱਢ ਲਈ, ਹੁਣ ਸੁਪਰਡੈਂਟਾਂ ਦੇ ਫੋਨ ਆਉਣ ਲੱਗ ਗਏ।
ਹਾਂ।
ਇਹ ਕਹਿੰਦੇ ਮੈਨੂੰ ਨਾ ਮੈਂ ਤੇਰਾ ਹੀ ਵਲੌਗ ਵਧੀਆ ਲੱਗਦਾ, ਸੋਨੂੰ ਗਗਨ ਦਾ ਨੀ ਲੱਗਦਾ। ਮੈਂ ਕੋਈ ਨਾ ਮੈਂ ਦੱਸਦੀ ਉਹਨੂੰ ਫੋਨ ਲਾ ਕੇ।
ਨਹੀਂ, ਮੇਰੇ ਕੋਲ ਹੈ ਤੇ ਉਹ ਵੀ ਤਾਂ ਨਹੀਂ ਹੋਣਾ, ਪਰ ਮੈਂ ਥੋੜਾ ਜਿਹਾ ਮੈਂ ਹਾਂ ਤੇ ਕੁਛ ਮੈਨੂੰ ਬਲਵਿੰਦਰ ਕਰ ਕੁਲਵਿੰਦਰ ਕਰਕੇ ਲੱਗਾ ਕਿ ਮਲਕੀਤ ਜਾਂਦਾ ਨਾ ਸ਼ਾਮ ਨੂੰ ਜਦੋਂ ਸਮਾਨ ਸਮੂਨ ਲੈ ਕੇ ਨਾ ਜੱਗ ਜੁਗ, ਤੇ ਮੈਨੂੰ ਹੁੰਦਾ ਹੁੰਦਾ ਸੀ ਵੀ ਆਈ ਹਨੇਰੇ ਆਉਣ ਡਿਆ ਹੈਨਾ।
ਨਹੀਂ ਨਹੀਂ, ਪਤਾ ਕੀ ਆਪੋ ਆਪਣਾ ਨੇਚਰ ਲਾ ਲਓ, ਤੁਹਾਨੂੰ ਅਸੀਂ ਪਸੰਦ ਆ, ਹਾਂ ਕਿਸੇ ਨੂੰ ਕਿਸੇ ਨਾਲ ਹਰੇਕ ਦਾ ਅਟੈਚਮੈਂਟ ਲਾ ਲਓ ਆਉਂਦਾ। ਹਾਂ ਸਹੀ ਗੱਲ ਹੈ।
ਫਿਰ ਮੈਂ ਕਿ ਰਾਤ ਕਈ ਵਾਰੀ ਨਾ ਜਦੋਂ ਨਾ ਵਾਸ਼ਰੂਮ ਵਗੈਰਾ ਜਾਣਾ ਨਾ, ਮੈਂ ਸੋਚਣਾ ਕੁਲਵਿੰਦਰ ਆ ਗਿਆ ਹੋਊਗਾ।
ਆ ਗਿਆ ਹੋਊਗਾ।
ਨਹੀਂ, ਮਤਲਬ ਮੈਂ ਆਪਣੇ ਮਤਲਬ ਜਿਸ ਤਰ੍ਹਾਂ ਭਰਾ ਬਾਰੇ ਸੋਚਦੀ ਆ, ਜਿੱਦਾਂ ਉਹ ਮੈਨੂੰ ਦੱਸ ਕੇ ਚੱਲ ਜੇ ਇੱਥੋਂ ਵੀ ਦੀਦੀ ਮੈਂ ਚੱਲਿਆ, ਤੇ ਫਿਰ ਮੈਂ ਕਹਿੰਦੀ ਛੇਤੀ ਆ ਜਾ ਕਰ, ਧੁੰਦ ਪਈ ਹੈ ਤੇ ਧੁੰਦ ਪਈ ਹੈ, ਛੇਤੀ ਆ ਜਾ ਕਰ।
ਹਾਏ ਆ ਅਟੈਚਮੈਂਟ, ਸਹੀ ਗੱਲ ਸਹੀ ਗੱਲ ਹੈ। ਛੇਤੀ ਆ ਜਾ ਕਰ। ਹਾਂ ਸਹੀ ਗੱਲ ਹੈ। ਨਹੀਂ ਨਹੀਂ, ਹੁਣ ਮੈਂ ਤੁਹਾਨੂੰ ਨਾ ਨੰਬਰ ਆਪਣਾ ਦੂਸਰਾ ਦੇ ਦੂੰਗੀ, ਤੁਸੀਂ ਜਾਂ ਕੁਲਵਿੰਦਰ ਦਾ ਕੁਲਵਿੰਦਰ ਨੂੰ ਪੁੱਛ, ਮੇਰੀ ਟੈਨਸ਼ਨ ਘੱਟ ਜੂ।
ਹਾਂ, ਕੁਲਵਿੰਦਰ ਇੱਕ ਦਿਨ ਮੈਂ ਉਹ ਵੀ ਨੋਟ ਕੀਤਾ ਆ ਜਿੱਦਣ ਕੁਲਵਿੰਦਰ ਦਾ ਬੋਲਿਆ ਸੀ, ਮੈਂ ਜੇ ਨਾ ਚੁੱਕੇ, ਮੈਂ ਜੇ ਨਾ ਬੋਲ ਚੁੱਕੇ ਕਿਤੇ।
ਮੈਂ ਤੁਹਾਨੂੰ ਕਹਿੰਦਾ ਮੈਂ ਨੋਟ ਕਰ ਲਿਆ। ਉਹ ਮੈਂ ਕੱਲ ਵੀਡੀਓ 'ਚ ਕਹਿਤਾ ਵੀ ਸਾਨੂੰ ਤਾਂ ਕਰਕੇ ਕੈਨੇਡਾ ਅਮਰੀਕਾ ਤੋਂ ਰਿਸ਼ਤੇ ਬਹੁਤ ਆਉਂਦੇ ਨੇ, ਅੱਜ ਮੇਰਾ ਫੋਨ ਕੈਨੇਡਾ ਰਿਸ਼ਤਿਆਂ ਨਾਲ ਭਰਿਆ ਪਿਆ, ਲੋਕਾਂ ਦੇ ਨਾਲ ਮੁੰਡੇ ਕੁੜੀਆਂ ਦੀ ਫੋਟੋਆਂ ਪਾ ਪਾ ਕੇ ਤਾਂ ਬਾਇਓ ਡਾਟਾ ਲਿਖ ਲਿਖ ਕੇ।
ਆਹੋ, ਤੇਰਾ ਨਾਮ ਹੁਣ ਵਿਚੋਲਣ ਰੱਖਿਆ ਨੀ।
ਹਾਂ।
ਮੈਂ ਆਪਣੀ ਮਾਸੀ ਨੂੰ ਕਿਹਾ, ਮੈਂ ਮਾਸੀ ਏਦਾਂ ਕਰਕੇ ਨਾ ਵੀ ਮੇਰੀ ਜਿਹੜੀ ਦੀਦੀ ਅਮਰੀਕਾ ਦੀ ਉਹ ਵੀ ਤੁਹਾਡਾ ਵੀਡੀਓ ਦੇਖਦੀ, ਆਪਾਂ ਉਹਦੇ ਮੁੰਡੇ ਰਿਸ਼ਤਾ ਕਰਾਉਣਾ। ਉਹ ਕਹਿੰਦੀ ਚੰਗਾ ਕੋਈ ਨਾ ਮੈਂ ਵੇਖਦੀ ਹਾਂ। ਉਹਨੇ ਚੱਲ ਗੱਲ ਚਲਾ ਲਈ। ਮੇਰਾ ਮਾਸੜ ਬੋਲਦਾ, ਕਹਿੰਦਾ ਕਿਉਂ ਤੁਸੀਂ ਗੁੱਤਨੀਆਂ ਪਟਾਉਣੀਆਂ, ਤੂੰ ਬੁੱਢੇ ਬਾਰੇ ਪਟਾਉਣੀ। ਉਹ ਅੱਗੇ ਆਟੋ ਜਾਂਦੇ ਆ ਕੱਲ ਵੀ ਅੱਜ ਸਾਡੀ ਗੱਡੀ ਉਹਨੇ ਫੇਲ ਕਰਤੀ।
ਹੋਰ ਉਹਦਾ ਐ ਕੱਢ ਰਿਹਾ ਜਿਵੇਂ ਪਤਾ ਨੀ ਕਿੱਥੋਂ ਕੱਢ ਰਿਹਾ ਹੁੰਦਾ।
ਹੋਰ ਕੁਲਿੰਦਰ ਕਹਿੰਦਾ,
ਜਹਾਜ਼ ਬਣਾ ਰੱਖਿਆ ਗੱਡੀ ਉਹਨੇ ਆਟੋ ਜਿਹਦਾ।
ਕੁਲਿੰਦਰ ਕਹਿੰਦਾ ਜਦੋਂ ਮੋਟਾ ਪੈਗ ਲੱਗਾ ਮੈਨੂੰ ਲੱਗਦਾ।
ਹੋਰ ਉਹਦਾ ਪੈਗੇ ਮੋਟਾ ਲੱਗਿਆ ਮੈਨੂੰ ਤਾਂ ਦੇਖ ਹੀ ਨਹੀਂ ਰਿਹਾ ਖੱਡੇ ਖੁੱਡੇ ਦਾ, ਦੱਬੀ ਜਾਂਦਾ।
ਮੈਂ ਕਹਿੰਦੀ ਆ ਜ਼ਿਆਦਾ ਜਬ
ਮੈਨੂੰ ਅੱਗੇ ਪਾਸ ਨਹੀਂ ਕਰਨ ਦੇ ਰਿਹਾ ਉਹ।
ਜਮੀ ਮੱਕੀ ਪਾਰ ਹੋ ਜਾਂਦਾ ਕਈ ਵਾਰ ਜਾ ਕੇ ਤਾਂ।
ਹਾਂ, ਆ ਦੇਖ, ਦੇਖੋ ਦੇਖੋ ਦੇਖੋ, ਦੇਖਿਓ, ਉਹ ਦੇਖ, ਇਹ ਦੇਖੀ ਕਿਵੇਂ
ਹਾਏ ਵੇ ਰੱਬਾ ਤੇ ਇਹ ਇਹ ਦੇਖਿਓ ਮਿੰਟ ਚ ਨਾ ਓਏ ਉਹ ਦੇ ਜਮੀ ਕੱਚੇ ਚਲਾਤਾ ਇਹ ਇਹ ਬਚ ਗਈ।
ਏ ਉਹ ਬਚ ਗਈ।
ਕਹਿੰਦੀ ਕਿਹੜੇ ਹਿਸਾਬ ਨਾਲ ਕੱਢ ਰਿਹਾ ਆਟੋ ਜੀ।
ਤੁਸੀਂ ਦੇਖੀ ਉਹਦੀ ਚਲਾਣੀ ਦੇਖੋ, ਜਮੀ ਕਦੇ ਸੈਂਟਰ ਚ ਆ ਜਾਂਦਾ ਉਹਦੇ,
ਉਹ
ਹੂੰ
ਐ ਨਹੀਂ ਪਤਾ ਇੱਧਰ ਕਿਤੇ ਉੱਥੇ ਪਿਆ ਹੋਵੇ।
ਨਾਲੇ ਨੂਲੇ ਚ ਪਿਆ ਹੋਵੇ।
ਦੇਖ ਕਿੱਧਰ ਜਾ ਰਿਹਾ
ਹਾਏ ਵੇ ਭਰਾਵਾ ਘਰੇ ਪਹੁੰਚ ਜਾ ਠੀਕ ਠਾਕ, ਤੇਰੇ ਜਵਾਕ ਡੀਕਦੇ ਨੇ।
ਇਹ ਦੇਖ ਦੇਖ ਇਹ।
ਇਹ ਨਹੀਂ ਉਧਰ ਹੈਵੀ ਡਰਾਈਵਰ ਹੈ, ਮਾਝੇ ਵਾਲਾ ਦਾ ਆਟੋ ਹੈ, ਕੋਈ ਮਾੜੀ ਮੋਟੀ ਗੱਲ ਹੈ।
ਆਵਾ ਪਿੱਛੇ ਰੱਖੋ ਇਹ ਤੋਂ ਫਿਰ।
ਤੇ ਲਓ ਜੀ, ਆਪਾਂ ਦੀਦੀ ਹੋਰਾਂ ਨੂੰ ਮਿਲ ਕੇ ਹੁਣ ਪਿੰਡ ਵਾਪਸ ਜਾ ਰਹੇ ਹਾਂ। ਅਮਰਤ ਹੋਰਾਂ ਦਾ ਫੋਨ ਆ ਗਿਆ ਸੀ, ਉਹ ਵੇਟ ਕਰ ਰਹੇ ਨੇ ਵਿਚਾਰੇ। ਤੇ ਸੱਚੀ ਯਾਰ ਇੰਨਾ ਕੁ ਵਧੀਆ ਲੱਗਿਆ ਨਾ, ਇੰਨਾ ਵਧੀਆ ਲੱਗਿਆ, ਕਿਉਂਕਿ ਸਾਨੂੰ ਤੁਸੀਂ ਦੇਖਦੇ ਹੋ ਸਾਰੇ ਜਣੇ ਹਨਾ, ਅਸੀਂ ਫਸਟ ਟਾਈਮ ਮਿਲਣ ਦਾ ਸਾਨੂੰ ਬੜੀ ਇਦਾਂ ਆਪਾਂ ਨਰਵਸ ਜਿਹੇ ਹੋ ਜਾਂਦੇ ਆ। ਤੇ ਬਾਕੀ ਤੋਂ ਮਿਲਦੇ ਆ ਜਾ ਕੇ, ਕਿਹੜਾ ਭਾਈ ਤੂੰ ਸਰਦਾਰ ਹੈ ਕੋਈ ਵੀਰਾ
ਹੁਣ ਮੁੜ ਗਿਆ।
ਮੁੜ ਗਿਆ ਤੇ ਗਲਤੀ ਲੱਗ ਗਈ ਹੈ, ਗਲਤ ਆ ਗਿਆ ਮੈਨੂੰ ਲੱਗਦਾ।
ਹਾਂ, ਉਹ ਭੱਗ ਗਿਆ ਬੈਕ, ਬੈਕ ਮੁੜ ਗਿਆ।
ਤੇ ਇੰਨਾ ਸੱਚੀ ਵਧੀਆ ਲੱਗਦਾ, ਅਸੀਂ ਪਹਿਲੀ ਵਾਰੀ ਮਿਲਦੇ ਆ, ਤੁਸੀਂ ਸਾਨੂੰ YouTube ਤੇ ਦੇਖ ਲੈਂਦੇ ਹੋ ਤੇ ਸਾਨੂੰ ਬੜਾ ਅਜੀਬ ਜਿਹਾ ਫੀਲ ਹੁੰਦਾ ਵੀ ਪਤਾ ਨਹੀਂ ਕਿੱਦਾਂ ਦਾ ਨੇਚਰ। ਫਿਰ ਮੈਂ ਸੋਚ ਲੈਂਦੀ ਵੀ ਜਿੱਦਾਂ ਦੀ ਮੈਂ ਆ ਕਮਲੀ ਰਮਲੀ, ਇਦਾਂ ਦੇ ਮੈਨੂੰ ਮੇਰੀਆਂ ਭੈਣਾਂ ਵੇਖਦੀਆਂ ਸਾਰੀਆਂ। ਤੇ ਇੱਕ ਗੱਲ ਹੋਰ, ਮੈਨੂੰ ਤਾਂ ਪਿਆਰ ਕਰਦੀਆਂ ਕਰਦੇ, ਨਾਲ ਪਰਨੀਤ ਤੇ ਕੁਲਵਿੰਦਰ ਨੂੰ ਵੀ ਬਹੁਤ ਜ਼ਿਆਦਾ ਪਿਆਰ ਆ। ਬਾਕੀ ਤੁਸੀਂ ਵੀਡੀਓ 'ਚ ਦੇਖਿਆ ਉਹਨਾਂ ਦਾ ਕਿੰਨਾ ਸੋਹਣਾ ਘਰ ਸੀ ਉਹਨਾਂ ਦਾ, ਉਹਨਾਂ ਦੇ ਬਹੁਤ ਸੋਹਣਾ ਗਾਰਡਨ ਬਣਿਆ ਹੋਇਆ। ਦਿਲ ਵਾਕਈ ਬਾਗੋ ਬਾਗ ਹੋ ਗਿਆ ਉਹਨਾਂ ਨੂੰ ਮਿਲ ਕੇ, ਕਿ ਨਹੀਂ?
ਹਾਂ, ਜਿਹੇ ਜਿਹੇ ਦੀਦੀ ਦੇ ਗਾਰਡਨ ਤੇ ਘਰ ਸੀ, ਉਹ ਜਿਹੇ ਆਪ ਸੀਗੇ।
ਆਹੋ ਜੇ ਆਪ ਸੀ, ਖੁਸ਼ ਦਿਲ ਸੀ ਇਨਸਾਨ। ਤੇ ਬਾਕੀ ਉਹ ਕਹਿੰਦੇ ਨੇ ਵੀ ਜਿਹੇ ਜੇ ਪਤਾ ਨੀ ਕੀ ਆਪ ਉਹ ਜਿਹੇ ਸਾਕ, ਜਿਹੇ ਜਿਹੀ ਆਪ ਵੀ ਖੁੱਲੇ ਦਿਲ ਵਾਲੇ।
ਹਾਂ।
ਉਹ ਕਹਿੰਦੇ ਕਿ ਮੈਨੂੰ ਇਹੀ ਚੀਜ਼ ਤੁਹਾਡੀ ਵਧੀਆ ਲੱਗਦੀ ਕਿ ਤੁਸੀਂ ਇੱਕ ਵੀ ਕੀ ਕਹਿ ਰਹੇ ਦੀਦੀ, ਓਪਨ ਹਾਰਟ ਹੋ ਤੁਸੀਂ, ਕਹਿੰਦੇ ਵੀ ਓਪਨ ਮਾਈਂਡਡ ਹੋ ਨਾ ਤੁਸੀਂ, ਜੋ ਵੀ ਬੋਲਦੇ ਖੁੱਲ ਕੇ ਬੋਲਦੇ ਹੋ। ਤਾਂ ਬਸ ਮੈਂ ਤਾਂ ਇਦਾਂ ਦੀ ਹੀ ਹਾਂ, ਤੇ ਬਾਕੀ ਮੈਨੂੰ ਇਦਾਂ ਦੇ ਭੈਣ ਭਰਾ ਮਿਲੀ ਜਾ ਰਹੇ, ਮੇਰਾ ਤੇ ਬਹੁਤ ਵੱਡੀ ਗੱਲ ਹੈ। ਤੇ ਲਵ you ਤੁਹਾਨੂੰ ਸਾਰਿਆਂ ਨੂੰ ਜਿਹੜੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਸਾਨੂੰ ਸਾਰੀ ਫੈਮਿਲੀ ਨੂੰ ਸਾਡੀ ਨੂੰ, ਤੇ ਇਸੇ ਤਰ੍ਹਾਂ ਹੀ ਤੁਸੀਂ ਪਿਆਰ ਕਰਦੇ ਰਹੋ। ਤੇ ਹੁਣ ਆਪਾਂ ਘਰੇ ਜਾਂਦੇ ਆ, ਤੇ ਰੋਟੀ ਦੀ ਭੁੱਖ ਹੈ ਨਹੀਂ ਵੈਸੇ, ਪ੍ਰਧਾਨ ਸਾਹਿਬ ਕਹਿ ਰਹੇ ਕਿ ਮੈਨੂੰ ਸ਼ਾਇਦ ਲੱਗ ਜਾਣੀ ਗੱਡੀ ਚਲਾ ਕੇ।
ਹਾਂ, ਮੈਨੂੰ ਲੱਗ ਗਈ ਹੈ, ਦੋ ਕੁ ਰੋਟੀ ਤਾਂ ਮੈਂ ਖਾਊਂਗਾ ਘਰੇ ਜਾ ਕੇ।
ਤੇ ਦੀਦੀ ਕਹਿ ਤਾਂ ਰਹੇ ਸੀ ਵੀ ਤੁਸੀਂ ਡਿਨਰ ਕਰਕੇ ਆਣਾ, ਪਰ ਅਸੀਂ ਗੋਲ ਗੱਪੇ ਤੇ ਡਿੱਗ ਗਏ ਹਾਂ।
ਨਹੀਂ, ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ ਆਪਾਂ ਨੂੰ।
ਆਪਾਂ ਗੋਲ ਗੱਪੇ ਤੇ ਡਿੱਗ ਗਏ ਹਾਂ। ਦੀਦੀ ਕਹਿੰਦੇ ਡਿਨਰ ਕਰਕੇ ਜਾਇਓ, ਮੈਂ ਵੀ ਗੋਲ ਗੱਪੇ ਖਵਾ ਖਾਣੇ ਆ ਇਸ ਤਾਂ ਬਸ। ਤੇ ਦੀਦੀ ਨੇ ਸਾਨੂੰ ਗੋਲ ਗੱਪੇ ਖਵਾਏ ਨੇ, ਬਹੁਤ ਵਧੀਆ ਲੱਗਿਆ।
ਆਪਣੇ ਹੱਥਾਂ ਨਾਲ।
ਹਾਂ, ਉਹ ਵੀ ਆਪਣੇ ਹੱਥਾਂ ਨਾਲ ਦੇਖੋ ਹਨਾ, ਇਹ ਵੀ ਪਿਆਰ ਹੁੰਦਾ ਕਿ ਨਹੀਂ ਪਰਨੀਤ ਸਿੰਘ?
ਸਹੀ ਗੱਲ ਹੈ, ਸਹੀ ਗੱਲ।
ਹਾਂਜੀ।
ਪਰ ਕਦੀ ਸੋਚਿਆ ਨਹੀਂ ਸੀ ਕੁਲਿੰਦਰ ਵੀ ਜ਼ਿੰਦਗੀ 'ਚ ਇੰਨਾ ਪਿਆਰ ਵੀ ਮਿਲੂਗਾ ਕਿਸੇ ਦਾ ਨਾ, ਹਨਾ।
ਹੋਰ, ਸਹੀ ਗੱਲ ਹੈ।
ਕਈ ਕਈ ਵਾਰ ਤਾਂ ਏਦਾਂ ਹੋ ਗਿਆ ਸੀ ਵੀ ਬਹੁਤ ਨਫ਼ਰਤ ਜਿਹੀ ਹੋ ਗਈ ਸੀ ਸਾਰਿਆਂ ਤੋਂ, ਵੀ ਕੁਝ ਟਾਈਮ ਏਦਾਂ ਦਾ ਹੁੰਦਾ ਸੀ ਬੰਦੇ ਤੇ ਹਨਾ। ਤੇ ਜਦੋਂ ਮੈਂ YouTube ਤੇ ਆਇਆ ਤੇ ਪਤਾ ਲੱਗਿਆ ਕਿ ਵਾਕਈ ਪਿਆਰ ਹੈਗਾ ਲੋਕਾਂ ਦੇ ਵਿੱਚ, ਦੁਨੀਆ ਦੇ ਅੰਦਰ, ਕਿ ਨਹੀਂ?
ਹੂੰ, ਸਹੀ ਗੱਲ।
ਹਾਂ।